ਲਓ ਜੀ, ਲੱਗੀ ਡ੍ਰਿਪ ਲੱਗਣ। ਹਾਂ, ਵਾਹਿਗੁਰੂ ਦੀ ਹੌਸਲਾ ਦਿਓ ਭਾਈ। ਹਾਂ ਹਾਂ।
ਆਪਣਾ ਟਾਈਮ ਯਾਦ ਆਉਣਾ।
ਮਾਮੀ ਜੀ, ਤੁਸੀਂ ਪਾਪਾ ਹੋਣਗੇ, ਮਾਮੀ ਜੀ ਮੰਮਾ ਬਣ ਜੂਗੇ।
ਹਾਂਜੀ। ਹਾਂ ਪੁੱਤ।
ਆ ਜਿਹੜੀ ਤੁਸੀਂ ਕਲਿੱਪ ਦੇਖੀ ਨਾ, ਸਿਰਫ ਇਸ ਕਲਿੱਪ ਲਈ ਇਹਨਾਂ ਦੇ ਸ਼ੁੱਧ ਗਾਲ ਵਰਨੀ ਚਾਹੀਦੀ ਹੈ। ਪੰਜਾਬੀ ਚ ਗਾਲਾਂ ਇਹਨਾਂ ਨੂੰ ਪੈਣੀਆਂ ਚਾਹੀਦੀਆਂ ਹੈਗੀਆਂ। ਹੁਣ ਤੁਸੀਂ ਕਹੋਗੇ ਕਿਉਂ, ਇਸ ਕਲਿੱਪ ਦੇ ਵਿੱਚ ਅਜਿਹਾ ਕੀ ਹੈਗਾ? ਹੁਣ ਤੁਸੀਂ ਦੇਖਿਆ ਵੀ
ਆਏ ਆਏ ਉੱਠਦਾ ਦਰਦ ਥੋੜੀ ਦੇਰ ਬਾਅਦ।
ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਜੈਸਮਿਨ ਮਾਹਲ ਦੇ ਘਰੇ ਇੱਕ ਧੀ ਨੇ ਜਨਮ ਲਿਆ। ਜੈਸਮਿਨ ਨੂੰ, ਜੈਸਮਿਨ ਦੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਹੋਣ। ਜੱਚਾ ਤੇ ਬੱਚਾ ਦੋਨੋਂ ਤੰਦਰੁਸਤ ਰਹਿਣ, ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ। ਪਰ during pregnancy, during delivery and after delivery ਇਹਨਾਂ ਨੇ ਜੋ ਗੰਦ ਪਾਇਆ, ਜੋ ਗੰਦ ਪਾਇਆ, ਰਹਿ ਰੱਬ ਦਾ ਨਾਂ, ਜੋ ਇਹਨਾਂ ਨੇ ਹਰਕਤਾਂ ਕੀਤੀਆਂ, ਉਹ ਤਾਂ ਬਰਦਾਸ਼ਤ ਦੇ ਬਿਲਕੁਲ ਵੀ ਕਾਬਿਲ ਨਹੀਂ ਹੈ। ਜਦੋਂ ਮੈਨੂੰ ਪਤਾ ਲੱਗਿਆ ਸੀ ਪ੍ਰੈਗਨੈਂਟ ਹੈਗੀ ਹੈ, ਗੰਦ ਤਾਂ ਇਹਨੇ ਬਹੁਤ ਪਾਇਆ। ਮੈਂ ਕਿਹਾ ਚੱਲ ਛੱਡ ਯਾਰ, ਇੱਕ ਵਾਰ ਡਿਲੀਵਰੀ ਹੋ ਜੇ, ਉਸ ਤੋਂ ਬਾਅਦ ਇਹਨੂੰ ਇਕੱਠੇ ਹੀ ਰਗੜਾਂਗੇ, ਠੀਕ ਹੈ। ਬਟ ਆਫਟਰ ਡਿਲੀਵਰੀ ਇਹਨੇ ਤਾਂ ਸਾਰੀਆਂ ਹੱਦਾਂ ਪਾਰ ਕਰਤੀਆਂ, ਸਾਰੀਆਂ ਸੰਗਾਂ ਸ਼ਰਮਾਂ ਚੱਕ ਕੇ ਛਿੱਕੂ ਤੇ ਟੰਗਤੀਆਂ। ਲੋਕੀ ਕਹਿੰਦੇ ਸੀ, ਮੈਂ ਵੀ ਸੁਣਿਆ ਸੀ, ਜਿਹੜੇ ਪਿੰਡਾਂ ਵਾਲੇ ਲੋਕ ਹੁੰਦੇ ਆ ਉਹਨਾਂ 'ਚ ਸੰਗ ਸ਼ਰਮ ਲਿਹਾਜ਼ ਥੋੜੀ ਜ਼ਿਆਦਾ ਹੁੰਦੀ ਹੈ, ਠੀਕ ਹੈ। ਬਟ ਇਹਨਾਂ ਨੇ ਤਾਂ ਸ਼ਹਿਰੀਆਂ ਨੂੰ ਵੀ ਮਾਤ ਪਾਤੀ। ਸ਼ਹਿਰੀਆਂ ਛੱਡੋ, ਇਹਨਾਂ ਨੇ ਤੇ ਜਿਹੜੇ ਅਮਰੀਕਾ ਕੈਨੇਡਾ ਲੋਕ ਰਹਿੰਦੇ ਉਹਨਾਂ ਨੂੰ ਵੀ ਮਾਤ ਪਾਤੀ ਇਸ ਮਾਮਲੇ ਦੇ ਵਿੱਚ। ਇੰਨੀ ਬੇਸ਼ਰਮੀ ਕੀਤੀ ਹੋਈ ਇਹਨਾਂ ਨੇ, ਠੀਕ ਹੈ। ਪਹਿਲਾਂ ਇਹ ਦੇਖੋ ਕਲਿੱਪ, ਫਿਰ ਅੱਗੇ ਗੱਲ ਕਰਦੇ ਹੈਗੇ ਆ।
ਲਓ ਜੀ, ਐਮਰਜੈਂਸੀ ਫੇਰ ਅੱਜ ਭੱਜਣਾ ਪਿਆ। ਦੇਖਦੇ ਹਾਂ ਡਾਕਟਰ ਸਾਹਿਬ ਅਹ, ਕੀ ਕਹਿੰਦੇ ਆ। ਵੈਸੇ ਉਹਨਾਂ ਨੇ ਹੁਣ ਪੇਨ ਹਟ ਨਹੀਂ ਰਿਹਾ, ਸਵੇਰ ਦਾ ਹੀ ਇੰਜੈਕਸ਼ਨ ਸਵੇਰੇ ਵੀ ਲਵਾਇਆ ਤਾਂ ਤੇ ਹੁਣ ਵੀ ਲਵਾਇਆ। ਅਹ, ਦੇਖਦੇ ਹਾਂ ਹੁਣ ਕੀ ਬਣਦਾ। ਉਹ ਕਹਿੰਦੇ ਵੀ ਦੇਖੋ ਜੇ ਤਾਂ ਪੇਨ ਨਾ ਹਟੀ ਵੀ ਫੇਰ ਤਾਂ ਆਪਾਂ।
ਮੈਨੂੰ ਇੱਕ ਗੱਲ ਦੱਸੀ, ਇਹ ਘਰ ਵਾਲੀ ਤੇਰੀ ਹੈ ਨਾ, ਤੇਰੀ ਆਪਦੀ ਹੈ ਨਾ, ਤੇ ਫਿਰ ਐਮਰਜੈਂਸੀ ਵਿੱਚ ਤੂੰ ਨਹੀਂ ਲੈ ਕੇ ਜਾਏਂਗਾ ਤੇ ਹੋਰ ਕੌਣ ਲੈ ਕੇ ਜਾਏਗਾ? ਤੁਹਾਡੇ ਵਿਊਅਰਸ ਜਾਂ ਤੁਹਾਡੇ ਸਬਸਕ੍ਰਾਈਬਰ? ਵੈਸੇ ਤੁਹਾਡੇ ਸਬਸਕ੍ਰਾਈਬਰ ਜੈਸਮੀਨ ਨੂੰ ਐਮਰਜੈਂਸੀ 'ਚ ਹਸਪੀਟਲ ਲੈ ਜਾਂਦੇ ਨਾ ਤਾਂ ਜ਼ਿਆਦਾ ਬੈਟਰ ਸੀ, ਕਿਉਂਕਿ ਉਹ ਤੁਹਾਡੇ ਨਾਲ ਵੱਧ ਸਿਆਣੇ ਲੱਗਦੇ ਆ ਮੈਨੂੰ। ਤੁਹਾਡੇ ਕਮੈਂਟ ਪੜ੍ਹ ਪੜ੍ਹ ਕੇ ਪਤਾ ਲੱਗਦਾ ਹੈਗਾ, ਤੁਹਾਨੂੰ ਮੱਤਾਂ ਦਿੰਦੇ ਰਹਿੰਦੇ ਹੈਗੇ ਆ ਵੀ ਆਹ ਨਾ ਕਰੋ, ਇੱਦਾਂ ਨਾ ਕਰੋ, ਆਹ ਗੰਦ ਨਾ ਪਾਓ, ਠੀਕ ਹੈ। ਜੇ ਉਹ ਲੈ ਜਾਂਦੇ ਨਾ ਤੇ ਜਿੱਦਾਂ ਤੂੰ ਆਹ ਸ਼ੂਟ ਕਰਕੇ ਦਿਖਾ ਰਿਹਾ, ਉਹਦੇ ਲੇਬਰ ਪੇਨ ਹੋ ਰਹੀ ਹੈ, ਇਹ ਬੰਦੇ ਨੂੰ ਐਡੀ ਸ਼ਰਮ ਨਹੀਂ ਹੈਗੀ ਮੇਰੀ ਜਨਾਨੀ ਕਿਹੜੇ ਹਾਲਾਤਾਂ ਦੇ ਵਿੱਚ ਪਈ ਹੋਈ ਹੈ ਤੇ ਮੈਂ ਉਹਨੂੰ ਸ਼ੂਟ ਕਰਕੇ ਪੂਰੀ ਦੁਨੀਆ ਨੂੰ ਦਿਖਾ ਰਿਹਾ। ਕੌਣ ਏਦਾਂ ਆਪਣੀ ਜਨਾਨੀ ਨੂੰ ਦਿਖਾਉਂਦਾ ਹੁੰਦਾ? ਕਿੰਨਿਆਂ ਨੂੰ ਤੂੰ ਦੇਖ ਲਿਆ? ਸਿਰਫ ਇੱਕ ਪੰਜਾਬੀ ਵਲੋਗਰ ਨੇ ਇਹੋ ਜਿਹੇ ਵਲੋਗ ਪਾਏ ਸੀ ਨਾ, ਜੇ ਇੱਕ ਬੰਦੇ ਨੇ ਗੰਦ ਪਾਇਆ ਤੇ ਮਤਲਬ ਤੁਸੀਂ ਵੀ ਪਾਓਗੇ, ਇਹੀ ਕਹਿ ਸਕਦੇ ਆ ਨਾ ਫਿਰ। ਹੱਦ ਹੁੰਦੀ ਵੀ ਐਡੀ ਬੇਸ਼ਰਮੀ। ਤੈਨੂੰ ਤੇਰਾ ਮਤਲਬ ਕਿੱਦਾਂ ਤੇਰਾ ਮਨ ਮੰਨ ਗਿਆ ਯਾਰ ਮੈਂ ਆਹ ਦਿਖਾਵਾਂ ਆਪਣੀ ਘਰ ਵਾਲੀ ਨੂੰ ਇਸ ਤਰੀਕੇ ਨਾਲ, ਇਸ ਹਾਲਾਤਾਂ ਦੇ ਵਿੱਚ? ਡੁੱਬ ਮਰੋ।
ਲੈਂਦੇ ਹਾਂ ਕੋਈ ਅੱਗੇ ਐਕਸ਼ਨ ਹਨਾ, ਜਿੱਦਾਂ ਵੀ ਹੋਇਆ ਵੀ। ਬਾਕੀ ਵੇਟ ਕਰੋ ਕਹਿੰਦੇ ਪੇਨ ਹਟਣ ਦਾ। ਭਾਬੀ ਨਾਲ ਆਈ ਹੋਈ ਆ। ਤੇ ਕੱਪੜਾ ਲੀੜਾ ਤਾਂ ਵੈਸੇ ਅਸੀਂ ਹਜੇ ਕੋਈ ਨਹੀਂ ਲੈ ਕੇ ਆਂਦਾ, ਅਸੀਂ ਇੱਦਾਂ ਹੀ ਆਏ ਹੋਏ ਹਾਂ ਆਪੇ ਹੀ, ਕਿਉਂਕਿ ਡੇਟ ਹਜੇ ਸਾਨੂੰ ਥੋੜ੍ਹੀ ਜਿਹੀ ਲੇਟ ਮਿਲੀ ਹੋਈ ਸੀ, ਹਫ਼ਤਾ ਕੁ। ਪਰ ਹੁਣ ਪੇਨ ਨਾ ਹਟਣ ਕਰਕੇ ਐਟ ਏ ਟਾਈਮ ਭੱਜਣਾ ਪਿਆ।
ਕਹਿੰਦਾ ਭਾਬੀ ਨਾਲ ਆਈ ਹੋਈ ਹੈ। ਦਿਖਦਾ ਪਿਆ ਸਾਨੂੰ, ਸਾਡੀਆਂ ਅੱਖਾਂ ਹੈਗੀਆਂ, ਪਤਾ ਉਹ ਤੇਰੀ ਭਾਬੀ ਹੈ। ਤੇਰੀ ਭਾਬੀ ਵੀ ਅੱਜਕੱਲ੍ਹ ਨਾ ਬਹੁਤ ਡਰਾਮੇ ਕਰਨ ਲੱਗੀ ਹੈ, ਠੀਕ ਹੈ। ਉਹ ਅੱਗੇ ਮੈਂ ਤੁਹਾਨੂੰ ਸ਼ੋਅ ਕਰਦੀ ਹਾਂ, ਦੇਖਿਓ ਕਿੰਨੇ ਡਰਾਮੇ ਕਰ ਰਹੀ ਹੈਗੀ ਹੈ। ਹੁਣ ਕਹਿ ਰਿਹਾ ਪੇਨ ਨਾ ਰੁਕੀ, ਇੰਜੈਕਸ਼ਨ ਲਾਇਆ, ਇਹ ਉਹ, ਨਹੀਂ ਤੇ ਐਡਮਿਟ ਕਰਾਵਾਂਗੇ। ਹਜੇ ਤਾਂ ਹਫਤੇ ਦੀ ਡੇਟ ਰਹਿੰਦੀ ਹੈ, ਠੀਕ ਹੈ। ਤੇ ਤੁਹਾਨੂੰ ਕਿਸੇ ਨੇ ਇਹ ਨਹੀਂ ਦੱਸਿਆ ਹੈਗਾ? ਤੁਹਾਡੇ ਘਰ 'ਚ ਕੋਈ ਸਿਆਣਾ ਨਹੀਂ ਹੈਗਾ? ਤੇਰੀ ਮਾਤਾ ਕਿੱਥੇ ਗਿਆ? ਉਹਨੂੰ ਨਹੀਂ ਪਤਾ ਵੀ ਹਫਤੇ ਦੀ ਜੇ ਡਾਕਟਰ ਨੇ ਡੇਟ ਦਿੱਤੀ ਹੈ, ਵੀ ਹਫਤੇ ਬਾਅਦ ਦੀ ਡੇਟ ਦਿੱਤੀ ਹੈ, ਤੇ ਹਫਤਾ ਪਹਿਲਾਂ ਵੀ ਡਿਲੀਵਰੀ ਹੋ ਸਕਦੀ ਹੈ, ਠੀਕ ਹੈ। ਇਹ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ? ਤੁਸੀਂ ਜਿਹੜਾ ਇੰਜੈਕਸ਼ਨ ਲਗਵਾ ਰਹੇ ਹੋ ਪੇਨ ਰੋਕਣ ਦੇ, ਕੌਣ ਲਗਵਾਉਂਦਾ ਹੁੰਦਾ ਇਹ ਹਾਲਾਤਾਂ ਦੇ ਵਿੱਚ? ਉਹਦੀ ਡਿਲੀਵਰੀ ਤੁਸੀਂ ਹੋਰ ਔਖੀ ਕਰੋਗੇ ਜੇ ਤੁਸੀਂ ਪੇਨ ਰੋਕਣ ਦੇ ਇੰਜੈਕਸ਼ਨ ਲਵਾ ਰਹੇ ਹੈਗੇ ਹੋ ਤਾਂ। ਕਿੱਥੇ ਹੈ ਤੁਹਾਡੇ ਘਰ ਦੇ ਸਿਆਣੇ? ਮਿੱਥਿਆ ਤਾਂ ਨਹੀਂ ਹੋਇਆ ਜੋ ਡਾਕਟਰ ਨੇ ਉਹ ਡੇਟ ਲਿਖਤੀ ਹੈਗੀ ਹੈ, ਠੀਕ ਹੈ। ਉਸ ਤੋਂ ਹਫਤਾ ਪਹਿਲਾਂ ਵੀ ਬੱਚਾ ਹੋ ਸਕਦਾ ਤੇ ਉਸ ਤੋਂ ਹਫਤਾ ਬਾਅਦ ਵੀ ਹੋ ਸਕਦਾ ਹੈ, ਠੀਕ ਹੈ। ਇਹ ਉਹ ਅਪਰੋਕਸੀਮੇਟ ਅੰਦਾਜ਼ੇ ਨਾਲ ਡੇਟ ਦਿੱਤੀ ਹੁੰਦੀ ਹੈ, ਠੀਕ ਹੈ, ਜੋ ਸਕੈਨ ਦੇ ਅਕੋਰਡਿੰਗ ਟਾਈਮ ਪੂਰਾ ਹੁੰਦਾ ਹੈ। ਮੋਸਟਲੀ ਅੱਗੇ ਪਿੱਛੇ ਬੱਚੇ ਹੁੰਦੇ ਆ। ਤੇਰੇ ਘਰ ਦੇ ਇੰਨੇ ਵੱਡੇ ਵਡੇਰੇ ਬਜ਼ੁਰਗ ਹੋਰ ਵੀ ਹੋਣੇ ਆਸੇ-ਪਾਸੇ, ਮਾਮੀਆਂ, ਚਾਚੇ, ਤਾਈਆਂ, ਮਾਸੀਆਂ। ਪਿੰਡਾਂ 'ਚ ਤਾਂ ਵੈਸੇ ਦਾਈਆਂ ਮਾਈਆਂ ਇੰਨੀਆਂ ਹੁੰਦੀਆਂ, ਠੀਕ। ਤੁਸੀਂ ਉਹਨੂੰ ਇੰਜੈਕਸ਼ਨ ਲਵਾਈ ਜਾ ਰਹੇ ਹੋ ਪੇਨ ਰੋਕਣ ਦੇ।
ਬਾਕੀ ਹੁਣ ਮਾਲਕ ਦੇ ਹੱਥ ਹੈ ਜੀ, ਮਾਲਕ ਨੂੰ ਕੀ ਮਨਜ਼ੂਰ ਹੈ। ਦੇਖਦੇ ਹਾਂ ਕੀ ਬਣਦਾ ਜੀ।
ਬਾਕੀ ਹੁਣ ਮਾਲਕ ਦੇ ਹੱਥ ਹੈ, ਮਾਲਕ ਨੂੰ ਕੀ ਮਨਜ਼ੂਰ ਹੈ, ਦੇਖਦੇ ਹੁਣ ਕੀ ਬਣਦਾ ਜੀ। ਤੇਰੇ ਇਹ ਗੱਲ ਕਹਿਣ ਦਾ ਕੀ ਮਤਲਬ ਹੈ? ਦੱਸੀ ਜ਼ਰਾ, ਕੀ ਮਤਲਬ ਨਿਕਲਦਾ ਇਸ ਗੱਲ ਦਾ? ਮੈਂ ਦੱਸਾਂ ਕੀ ਮਤਲਬ ਨਿਕਲਦਾ, ਠੀਕ ਹੈ। ਤੁਹਾਨੂੰ ਹੈਗੀ ਮੁੰਡੇ ਦੀ ਚਾਹਤ, ਕਿਉਂਕਿ ਤੁਹਾਡੇ ਪਹਿਲਾਂ ਭਰਾ ਦੇ ਵੀ ਕੁੜੀ ਹੈਗੀ ਹੈ, ਓਕੇ। ਤੁਹਾਡੇ ਵਲੋਗਾਂ ਤੋਂ ਵੀ ਪਤਾ ਲੱਗਦਾ ਰਹਿੰਦਾ ਹੈਗਾ ਵੀ ਤੁਹਾਨੂੰ ਮੁੰਡੇ ਦੀ ਚਾਹਤ ਹੈਗੀ ਹੈ। ਤੇ ਹੁਣ ਤੇਰੀ ਇਸ ਗੱਲ ਦਾ ਵੀ ਇਹੀ ਮਤਲਬ ਨਿਕਲਦਾ ਵੀ ਦੇਖਦੇ ਹਾਂ ਜੀ ਕੀ ਬਣਦਾ ਹੈਗਾ, ਕਿਉਂਕਿ ਇਹ ਚੀਜ਼ ਤਾਂ ਤੁਹਾਡੇ ਹੱਥ 'ਚ ਨਹੀਂ ਨਾ ਹੈਗੀ। ਜੇ ਤੁਹਾਡੇ ਹੱਥ 'ਚ ਹੋਵੇ, ਇਹ ਵੀ ਤੁਸੀਂ ਪੋਸੀਬਲ ਕਰ ਲਓ। ਤੇਰੀ ਮੰਮੀ ਵੀ ਇੱਕ ਦਿਨ ਪੁੱਛਦੀ ਪਈ ਸੀ ਨਾ ਕਿਸੇ ਬਾਬੇ ਨੂੰ ਵੀ ਕਾਕਾ ਹੀ ਚਾਹੀਦਾ ਹੈਗਾ, ਕੁਛ ਏਦਾਂ ਦੀ ਗੱਲ ਹੋਈ ਸੀ ਨਾ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਉਹ ਜਿਹਦੇ ਸਿਰ ਤੇ ਤੁਸੀਂ ਡਾਲਰ ਕਮਾ ਕੇ ਖਾ ਰਹੇ ਹੋ, ਅੱਜ ਜੈਸਮਿਨ ਜਿਹਨੂੰ ਤੂੰ ਲਟਾਇਆ ਹੋਇਆ, ਜਿਹਨੂੰ ਲਟਾ ਲਟਾ ਕੇ ਤੂੰ ਕੰਟੈਂਟ ਇਕੱਠਾ ਕਰਦਾ ਪਿਆ, ਉਹ ਵੀ ਤਾਂ ਇੱਕ ਕੁੜੀ ਹੈ ਨਾ, ਦੱਸ। ਤੇ ਕਾਈਂਡਲੀ ਜਿਹੜੀ ਹੁਣ ਤੁਹਾਡੀ ਬੇਟੀ ਹੋਈ ਹੈ ਨਾ, ਇਹਨੂੰ ਕੈਮਰੇ ਤੋਂ ਦੂਰ ਰੱਖੋ, ਠੀਕ ਹੈ। ਇਹਨੂੰ ਨਾ ਆਪਣੇ ਵਰਗਾ ਬਣਾ ਲਿਓ ਹੁਣ, ਉਹਨੂੰ ਪੜ੍ਹਾਓ ਲਿਖਾਓ ਤੇ ਵਧੀਆ ਕੁਝ ਬਣਾਈਓ, ਕੈਮਰੇ ਤੋਂ ਦੂਰ ਰੱਖਿਓ ਆਪਣੀ ਕੁੜੀ ਨੂੰ।
ਲਓ ਜੀ, ਲੱਗੀ ਡਰਿਪ ਲੱਗਣ। ਹਾਂ, ਵਾਹਿਗੁਰੂ ਦੀ ਹੌਸਲਾ ਦਿਓ ਭਾਈ। ਹਾਂ ਹਾਂ, ਵਾਹਿਗੁਰੂ ਦੀ ਮਿਹਰ ਨਾਲ ਟਾਈਮ ਪੂਰਾ ਹੀ ਹੋ ਗਿਆ ਤੇ ਡਾਕਟਰ ਸਾਹਿਬ ਕਹਿੰਦੇ ਵੀ
ਆਪਣਾ ਟਾਈਮ ਯਾਦ ਆਉਣਾ। ਹੁਣ ਕੀ ਕਹਿ ਰਿਹਾ? ਮਾਲਕ ਦੀ ਕਿਰਪਾ ਦੇ ਨਾਲ ਟਾਈਮ ਪੂਰਾ ਹੋ ਹੀ ਗਿਆ, ਠੀਕ ਹੈ। ਹੁਣ ਡ੍ਰਿਪ ਲੱਗਣ ਲੱਗੀ ਹੈ। ਉਹੀ ਗੱਲ ਆ ਗਈ ਨਾ ਜਿਹੜੀ ਮੈਂ ਤੁਹਾਨੂੰ ਕਹੀ ਹੈ ਵੀ ਜਿਹੜੀ ਡੇਟ ਦਿੱਤੀ ਹੁੰਦੀ ਹੈ, ਮੋਸਟਲੀ ਬੱਚੇ ਉਹ ਤੋਂ ਅੱਗੇ ਜਾਂ ਪਿੱਛੇ ਟਾਈਮ ਤੇ ਹੀ ਹੁੰਦੇ ਹੈਗੇ ਆ। ਸੇਮ ਡੇਟ ਤੇ ਬਹੁਤ ਘੱਟ ਬੱਚੇ ਪੈਦਾ ਹੁੰਦੇ, ਰੇਅਰ ਚਾਂਸ ਹੈਗੇ ਆ, ਠੀਕ ਹੈ। ਤੇ ਹੁਣ ਆ ਭਾਬੀ ਕੀ ਕਹਿ ਰਹੀ ਹੈ ਇਹਦੀ? ਕੀ ਕਹਿ ਰਹੀ ਹੈ? ਮੈਨੂੰ ਮੇਰਾ ਟਾਈਮ ਯਾਦ ਆ ਗਿਆ। ਉੱਤੇ ਚੜ੍ਹ ਕੇ ਉਹਦੀ ਦੇਖ ਲਓ ਕਿਸ ਤਰ੍ਹਾਂ ਬੈਠੀ ਹੋਈ ਹੈ। ਉੱਤੇ ਹੀ ਚੜ੍ਹ ਜਾ ਤੂੰ, ਇਸ ਟਾਈਮ 'ਚ ਜਦੋਂ ਪੇਨ ਹੋ ਰਹੀ ਹੁੰਦੀ ਨਾ, ਵੈਸੇ ਵੀ ਕਿਸੇ ਦਾ ਹੱਥ ਨਹੀਂ ਲਵਾਇਆ ਜਾਂਦਾ ਹੁੰਦਾ, ਇੰਨੀ ਬਾਡੀ ਦੇ ਵਿੱਚ ਪੇਨ ਹੁੰਦੀ ਹੈ, ਕਿੱਦਾਂ ਉਹਨੂੰ ਲੱਗੀ ਹੋਈ ਹੈ, ਠੀਕ ਹੈ। ਡਿਲੀਵਰੀ ਤੋਂ ਬਾਅਦ ਕੁੱਟਣ ਨੱਪਣ ਦੀ ਜ਼ਰੂਰਤ ਪੈਂਦੀ ਹੈ, ਇਹ ਪਹਿਲਾਂ ਹੀ ਲੱਗੀ ਹੋਈ ਹੈ, ਮੈਨੂੰ ਤਾਂ ਸਮਝ ਤੋਂ ਬਾਹਰ ਹੈਗਾ। ਚਲੋ ਉਹਨੂੰ ਨਹੀਂ ਜੈਸਮਿਨ ਨੂੰ ਪਰੇਸ਼ਾਨੀ ਤੇ ਸਾਨੂੰ ਕੀ ਹੈ। ਡਰਾਮਾ ਇਹ ਦੇਖ ਲਓ, ਮੈਨੂੰ ਮੇਰਾ ਟਾਈਮ ਚੇਤੇ ਆ ਗਿਆ। ਹੁਣ ਇਹਦੇ ਮਨ 'ਚ ਵੀ ਘਾਉ ਮਾਉ ਹੁੰਦਾ ਹੋਣਾ ਵੀ ਮੇਰੇ ਕੋਲ ਕੁੜੀ ਹੈ ਤੇ ਮੁੰਡਾ ਨਾ ਹੋ ਜੇ। ਗੱਲ ਤਾਂ ਇਹੀ ਹੈ ਸਾਰੀ।
ਲਾਉਣਾ ਪੈਣਾ।
ਮੈਂ ਵੀ ਨਹੀਂ ਦੇਖ ਸਕਦਾ ਤੇ ਪਿਆ।
ਡਰਿਪ ਲੱਗੇ ਲਾਉਣ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਮਾਲਕ ਦੀ ਕਿਰਪਾ ਕਦੋਂ ਟਾਈਮ ਆਉਂਦਾ ਸਹੀ।
ਨਹੀਂ, ਹੁਣ ਉਹਦੇ ਡ੍ਰਿਪ ਲੱਗ ਰਹੀ ਹੈ, ਉਹਨੂੰ ਵੀ ਸ਼ੂਟ ਕਰਕੇ ਦਿਖਾ ਰਿਹਾ। ਡ੍ਰਿਪ ਲੱਗਦੀ ਨੂੰ ਸ਼ੂਟ ਕਰਕੇ ਦਿਖਾਉਣ ਦਾ ਕੀ ਪਰਪਸ ਹੈ? ਇਹ ਕੋਈ ਇਵੈਂਟ ਹੈ? ਇਹ ਕੋਈ ਸਮਾਗਮ ਹੈਗਾ ਜਿਹੜਾ ਵਨ ਬਾਏ ਵਨ ਹਰ ਚੀਜ਼ ਸ਼ੂਟ ਕਰਕੇ ਦਿਖਾਣੀ ਜ਼ਰੂਰੀ ਹੈ? ਠੀਕ ਹੈ। ਉਤੋਂ ਲੇਟੀ ਕਿਸ ਤਰ੍ਹਾਂ ਹੋਈ ਹੈ? ਇੱਕ ਤਾਂ ਵੈਸੇ ਜੈਸਮਿਨ ਦੀ ਸਿਹਤ ਸ਼ੁਰੂ ਤੋਂ ਹੀ ਚੰਗੀ ਹੈਗੀ ਹੈ, ਇੱਕ ਜਦੋਂ ਫੀਮੇਲ ਦੇ ਬੱਚਾ ਹੋਣ ਵਾਲਾ ਹੁੰਦਾ, ਸਰੀਰ ਵੈਸੇ ਭਰ ਜਾਂਦਾ, ਠੀਕ ਹੈ। ਉਹ ਲੇਟੀ ਕਿਸ ਤਰ੍ਹਾਂ ਹੋਈ ਹੈ, ਕਿਹੜੇ ਪਾਸੋਂ ਸ਼ੂਟ ਕਰਕੇ ਦਿਖਾ ਰਹੇ ਹੈ? ਮੈਂ ਫਿਰ ਤੈਨੂੰ ਪੁੱਛਦੀ ਪਈ ਆ, ਤੇਰੀ ਘਰ ਵਾਲੀ ਆਪਦੀ ਹੈ ਨਾ? ਨਹੀਂ ਤੇ ਨਾਰਮਲ ਬੰਦਾ ਇਸ ਤਰ੍ਹਾਂ ਕੋਈ ਨਹੀਂ ਆਪਣੀ ਵਾਈਫ ਨੂੰ ਸ਼ੂਟ ਕਰਕੇ ਦਿਖਾਉਂਦਾ। ਦੱਸ ਕਿਹੜੇ ਕਿਹੜੇ ਐਂਗਲ ਤੋਂ ਉਹਨੂੰ ਸ਼ੂਟ ਕਰਕੇ ਦਿਖਾ ਰਹੇ ਆ? ਆ ਡ੍ਰਿਪ ਦਾ ਕਿਉਂ ਦਿਖਾ ਰਿਹਾ ਹੈਗਾ? ਵੀ ਲੋਕਾਂ ਨੂੰ ਘਰੇ ਬੈਠੇ ਚੀਸਾਂ ਪੈਣਗੀਆਂ, ਜ਼ਿਆਦਾ ਤਰਸ ਆਊਗਾ ਵੀ ਹਾਏ ਜੈਸਮਿਨ ਤੇ ਸੂਈ ਲੱਗੀ। ਦੱਸੀ ਮੈਨੂੰ ਜ਼ਰਾ, ਕੀ ਨਾਮ ਹੈ ਤੇਰਾ? ਰਵਿੰਦਰ ਕਿ ਰਵਿੰਦਰ? ਬਾਕੀ ਲੋਕ ਤੈਨੂੰ ਹੋਰ ਬਹੁਤ ਕੁਝ ਕਹਿੰਦੇ ਹੈਗੇ ਆ, ਠੀਕ ਹੈ। ਤੂੰ ਥੋੜੀ ਜਿਹੀ ਤਾਂ ਸ਼ਰਮ ਕਰ ਲਾ, ਕੋਈ ਸੰਗ ਸ਼ਰਮ ਹੈ? ਕਹਿਣ ਨੂੰ ਤੁਸੀਂ ਪਿੰਡਾਂ ਦੇ ਵਧੀਆ ਲੋਕ ਹੋ, ਸਰਦਾਰੀ ਵਾਲੇ, ਤੇ ਸਰਦਾਰਾਂ ਦਾ ਹੀ ਕੰਮ ਹੈ। ਮੈਂ ਨਹੀਂ ਅੱਜ ਤੱਕ ਕਿਸੇ ਨੂੰ ਦੇਖਿਆ ਵਧੀਆ ਪਰਿਵਾਰ ਨੂੰ ਵੀ ਏਦਾਂ ਆਪਣੀ ਨੂੰਹ ਧੀ ਨੂੰ ਏਦਾਂ ਸ਼ੂਟ ਕਰਕੇ ਦਿਖਾਵੇ ਲੇਬਰ ਪੇਨ ਦੇ ਵਿੱਚ। ਹੁਣ ਡਿਲੀਵਰੀ ਰੂਮ ਦੇ ਵਿੱਚ ਤਾਂ ਨਹੀਂ ਕੈਮਰਾ ਲੈ ਕੇ ਗਿਆ ਸੀ, ਕਿਉਂਕਿ ਮੈਂ ਪੂਰਾ ਵਲੋਗ ਦੇਖੇ ਨਹੀਂ। ਮੈਂ ਜਿਹੜਾ ਫਸਟ ਵਲੋਗ ਸੀ ਡਿਲੀਵਰੀ ਜਦੋਂ ਹਸਪੀਟਲ ਗਏ ਹੈ, ਮੈਂ ਲਗਾ ਲਿਆ, ਠੀਕ ਹੈ। ਅੱਗੇ ਦੇਖਦੇ ਹਾਂ।
ਆ ਜਾਣਾ ਬਾਈ ਨੇ ਵੀ। ਹਜੇ ਹਜੇ ਸਾਡੇ ਰਿਸ਼ਤੇਦਾਰ ਹਜੇ ਸਾਡੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਪਤਾ, ਇੱਥੇ ਤਾਂ ਲੱਗ ਜਾਣਾ ਮੇਲਾ।
ਉਹ ਦੁੱਧ ਪਾਉਣ ਗਏ ਪਾ ਕੇ ਆਉਂਗੇ।
ਪਹਿਲਾਂ ਤਾਂ ਭੈਣਾਂ ਨਹੀਂ ਆ ਜਾਣਾ ਸਾਰੀਆਂ ਨੇ। ਲਓ ਜੀ, ਡਰਿਪ ਲੱਗ ਗਈ, ਮਾਲਕ ਰੱਖੇ ਸੌਖਾ। ਤੇ
ਸ਼ਾਬਾਸ਼ ਤੇਰੀ ਸਿਆਣਪ ਦੇ। ਕਹਿੰਦਾ ਸੀ ਕਿਸੇ ਰਿਸ਼ਤੇਦਾਰਾਂ ਨੂੰ ਨਹੀਂ ਦੱਸਿਆ ਹੈਗਾ, ਜੇ ਦੱਸਦਾ ਤੇ ਇੱਥੇ ਮੇਲਾ ਲੱਗ ਜਾਣਾ ਹੈਗਾ। ਇਹ ਅਨੋਖਾ ਬੰਦਾ ਹੈ ਜਿਹਨੇ ਰਿਸ਼ਤੇਦਾਰੀ 'ਚ ਕਾਲ ਨਹੀਂ ਕੀਤੀ, ਵਲੋਗ ਬਣਾ ਕੇ ਪੂਰੀ ਦੁਨੀਆ ਨੂੰ ਦੱਸਦਾ ਹੈਗਾ ਵੀ ਜੈਸਮਿਨ ਐਡਮਿਟ ਹੋ ਗਈ ਹੈ, ਉਹਦੇ ਡ੍ਰਿਪ ਲੱਗ ਰਹੀ ਹੈਗੀ ਹੈ, ਠੀਕ ਹੈ, ਉਹਦੇ ਲੇਬਰ ਪੇਨ ਸਟਾਰਟ ਹੋ ਗਈਆਂ। ਪੂਰੀ ਦੁਨੀਆ ਨੂੰ ਦੱਸਣਾ ਇਹਨੇ ਜ਼ਰੂਰੀ ਸਮਝਿਆ ਰੈਦਰ then ਆਪਣੇ ਨੇੜੇ ਦੇ ਰਿਲੇਟਿਵਸ, ਕਿਉਂਕਿ ਰਿਸ਼ਤੇਦਾਰਾਂ ਨੇ ਆ ਕੇ ਸਾਹਮਣੇ ਨਾ ਜੱਚੇ ਨੂੰ, ਬੱਚੇ ਨੂੰ, ਠੀਕ ਹੈ ਨਾ। ਤੇ ਜਨਾਨੀਆਂ ਨੂੰ ਜਨਾਨੀ ਮੋਸਟਲੀ ਸਾਂਭਦੀ ਹੁੰਦੀ ਹੈ। ਪਰ ਇਹ ਅਨੋਖਾ ਬੰਦਾ ਹੈ। ਨਹੀਂ ਨਹੀਂ ਅਨੋਖਾ ਨਹੀਂ ਹੈ, ਇਹ ਵਲੋਗਰ ਹੈ। ਵਲੋਗਰ ਨਹੀਂ, ਕਪਲ ਵਲੋਗਰ ਹੈ। ਕਪਲ ਕਪਲ ਵਲੋਗਰ ਹੋਣ ਦੇ ਨਾਲ ਨਾਲ ਇਹ ਬਸ਼ਰਮ ਵਲੋਗਰ ਵੀ ਹੈ, ਠੀਕ ਹੈ। ਇਸ ਕਰਕੇ ਆਪਣੀ ਜਨਾਨੀ ਨੂੰ ਸਾਰੀ ਦੁਨੀਆ ਸਾਹਮਣੇ ਲਿਟਾ ਕੇ ਉਹਦੀਆਂ ਪੇਨਸ ਦਿਖਾ ਰਿਹਾ ਵੀ ਉਹਦੇ ਪੇਨਸ ਲੱਗੀਆਂ ਹੋਈਆਂ।
ਮਾਸੀ ਨੂੰ ਕਰਿਆ ਫੋਨ ਆ ਗਿਆ ਬਸ।
ਮਾਸੀ ਜੀ ਮਾਸੀ ਜੀ ਨੇ ਆ ਜਾਣਾ ਵੀ ਹੁਣ ਉਹ ਕਰਕੇ ਨਾ ਬੁਲਾ ਕੇ, ਤੇ ਫਿਰ ਮੈਂ ਰੇਸ਼ਮ ਜੀ ਜਾ ਕੇ ਘਰ ਤੇ ਸਮਾਨ ਲਿਆਂਦੇ, ਕੱਪੜੇ ਕੁੱਪੜੇ ਹਨਾ।
ਜਦੋਂ ਮੈਨੂੰ ਮਾਸੀ ਆਉਂਦਾ ਮਾਸੀ ਆ ਰਹੀ।
ਦੀਦੀ ਰੁਕ ਜੂਗੀ ਤੁਹਾਡੇ ਕੋਲ, ਤੇ ਫੇਰ ਲਿਆਈਏ ਜਾ ਕੇ ਕੱਪੜੇ।
ਤੂੰ ਨਾਲੇ ਆਈ ਵੀ ਇਹਨੂੰ
ਹੁਣ ਕਿੰਨੂ ਸ਼ਾਇਦ ਨਾਲੇ ਆ।
ਇਹ ਨਾ ਕਰੋ ਤੇ ਸਾਥ ਲੈ ਕੇ ਜਾਏਗਾ।
ਆਹ ਦੇਖ ਲਓ ਡੰਗਰ ਦੀ ਹਰਕਤ, ਕਿਸ ਤਰ੍ਹਾਂ ਉੱਤੇ ਹੱਥ ਰੱਖ ਕੇ ਭਾਰ ਪਾ ਕੇ ਖੜੀ ਹੋਈ ਹੈ। ਆਹ ਇਹਦੀ ਅਕਲ ਹੈਗੀ ਹੈ। ਇਹ ਹਜੇ ਇੱਕ ਬੱਚੇ ਦੀ ਮਾਂ ਹੈਗੀ ਹੈ। ਹੁਣ ਆਹ ਕੀ ਕਹਿ ਰਿਹਾ ਹੈਗਾ, ਮੈਂ ਰੇਸ਼ਮ ਜੀਜਾ ਜੀ ਨਾਲ ਜਾ ਕੇ ਕੱਪੜੇ ਕੁਪੜੇ ਸਮਾਨ ਸਮੂਨ ਲੈ ਆਉਣਾ। ਇਹ ਵੀ ਦੱਸ ਦੇ ਕਿੰਨੀਆਂ ਬਨੈਣਾਂ ਲਿਆਏਗਾ, ਕਿੰਨੇ ਅੰਡਰਵੇਅਰ ਲਿਆਏਗਾ, ਕਿੰਨੀਆਂ ਚੁੰਨੀਆਂ ਲਿਆਏਗਾ, ਕਿੰਨੇ ਪਜਾਮੇ ਲਿਆਏਗਾ, ਕਿੰਨੀਆਂ ਟੀ-ਸ਼ਰਟਾਂ ਲਿਆਏਗਾ। ਵਲੋਗ ਹੋਰ ਲੰਬਾ ਹੋ ਜਾਊਗਾ। ਬੇਸ਼ਰਮ, ਆਹ ਗੱਲਾਂ ਇੱਥੇ ਬੋਲਣੀਆਂ ਜ਼ਰੂਰੀ ਹੈਗੀਆਂ। ਤੂੰ ਜਾ ਤੇ ਕੱਪੜੇ ਲੈ ਕੇ ਆ ਜਾ। ਕੈਮਰਾ ਚੱਕ ਕੇ ਖੜਾ ਹੋਇਆ। ਨਾਲੇ ਕੈਮਰਾ ਤੁਸੀਂ ਦੱਸੋ ਕਿਹੜੇ ਪਾਸੇ, ਮਤਲਬ ਕਿਹੜੇ ਪਾਸਿਓਂ ਸ਼ੂਟ ਕਰ ਰਿਹਾ? ਸਾਹਮਣੇ ਦੇ ਵੀ ਸ਼ੂਟ ਕਰ ਸਕਦਾ ਨਾ, ਠੀਕ ਹੈ, ਇੱਧਰਲੇ ਪਾਸੇ ਖੜ ਕੇ ਜਿੱਧਰ ਨਰਸ ਡ੍ਰਿਪ ਲਾ ਰਹੀ ਸੀ, ਪਿੱਛੋਂ ਦੀ ਸ਼ੂਟ ਕਰ ਰਿਹਾ। ਕੀ ਮਤਲਬ ਹੈ ਇਹਦਾ? ਕੀ ਸਮਝੀਏ ਅਸੀਂ ਫਿਰ? ਫਿਰ ਤੁਸੀਂ ਕਹਿੰਦੇ ਹੋ ਸਾਨੂੰ ਕਿਉਂ ਕਹਿੰਦੇ ਹੈਗੇ ਹੋ ਵੀ ਜਨਾਨੀਆਂ ਦਿਖਾਉਂਦੇ ਹੋ, ਤੇ ਜਨਾਨੀਆਂ ਤੋਂ ਤੁਸੀਂ ਦਿਖਾਉਂਦੇ ਹੋ, ਘਰੇ ਵੀ ਦਿਖਾਉਂਦੇ ਹੋ, ਇੱਥੇ ਹਸਪੀਟਲ ਵੀ ਲੇਟਿਆਂ ਵੀ ਦਿਖਾਈ ਜਾ ਰਹੇ ਆ। ਨਾਲੇ ਕਿਹੜੇ ਐਂਗਲ ਤੋਂ ਬੋਲ?
ਠੀਕ ਹੈ ਜੀ,
ਸੁਣਾ
ਪੂਰੇ ਰੱਖਣ ਨੂੰ ਵੀ ਲਿਆਉਂਗੇ। ਹੁਣ ਉਹ ਮੈਡਮ ਕਹਿੰਦੇ ਵੀ ਆਪਣਾ ਜੇ ਵਾਸ਼ਰੂਮ ਆਉਂਦਾ ਵੀ ਮਤਲਬ ਜਾਈ ਜਾਣਾ ਟਾਈਮ ਨਾਲ, ਠੀਕ ਆ।
ਹੋਰ ਕੁਛ ਸਰ?
ਆ ਬੋਤਲ ਤਾਰ ਬਾਡੀਗਾਰਡ ਨਾਲ ਛੱਡਤਾ,
ਦੋ ਸਰਾਣੇ।
This is the limit of top class ਬੇਸ਼ਰਮੀ, ਬੇਗੈਰਤੀ।
ਠੀਕ ਹੈ।
ਹੁਣ ਤੁਸੀਂ ਸੁਣਿਆ ਨਾ ਇਹਨੇ ਕੀ ਕਿਹਾ ਹੈਗਾ? ਮੈਡਮ ਕਹਿੰਦੀ ਜੇ ਵਾਸ਼ਰੂਮ ਆਵੇ ਤੇ ਨਾਲ ਦੀ ਨਾਲ ਜਾਈ ਜਾਵੀਂ। ਇੱਥੇ ਇਹਦੀ ਕਲਿੱਪ ਪਾਣੀ ਜ਼ਰੂਰੀ ਸੀ? ਦੱਸੋ। ਹੱਗਣ ਮੂਤਨ ਦੀਆਂ ਗੱਲਾਂ ਜਿਹੜੀਆਂ ਤੁਸੀਂ ਕਰਦੇ ਹੋ, ਉਹ ਵੀ ਵਲੋਗਾਂ ਦੇ ਵਿੱਚ ਪਾਉਂਦੇ ਰਹਿੰਦੇ ਹੋ। ਇਹਦੇ ਨਾਲ ਆਮ ਜਨਤਾ ਦਾ ਕੀ ਫਾਇਦਾ ਹੈਗਾ ਵੀ ਜੈਸਮੀਨ ਨੂੰ ਵਾਸ਼ਰੂਮ ਆਊਗਾ ਤਾਂ ਉਹ ਬਾਰ-ਬਾਰ ਜਾਏਗੀ? ਦੱਸਿਓ। ਇਹਨੂੰ ਕਹਿੰਦੇ ਬੇਸ਼ਰਮੀ, ਬੇਗੈਰਤੀ, ਠੀਕ ਹੈ। ਸਿਰੇ ਦਾ ਤੂੰ ਬਸ਼ਰਮ ਬਸ਼ਰਮ ਬੰਦਾ ਹੈਗਾ ਜਿਹੜੀ ਆਹ ਗੱਲਾਂ ਵੀ ਕਰੀ ਜਾ ਰਿਹਾ ਹੈਗਾ। ਤੇ ਉਹ ਤੋਂ ਉਹ ਬਸ਼ਰਮ ਕੀ ਕਹਿ ਰਹੀ ਹੈ, ਜੋ ਹੁਕਮ ਜਨਾਬ, ਹੈ ਨਾ? ਕੀ ਕਹੇਗਾ, ਮੈਂ ਚੱਲਿਆ, ਤੇਰੇ ਕੋਲ ਬੋਡੀਗਾਰਡ ਛੱਡ ਚੱਲਿਆ ਹੈਗਾ। ਆਹ ਭਾਬੀ ਨੂੰ ਕਹਿ ਰਿਹਾ ਬੋਡੀਗਾਰਡ। ਦੇਖ ਲਓ, ਇਹਦਾ ਬੋਡੀਗਾਰਡ ਵੀ ਹੈ। ਉਹ ਬੋਡੀਗਾਰਡ ਦੇਖਾ ਦੇਖਿਆ ਨਾ ਪਿੱਛੇ ਕਲਿੱਪ ਦੇ ਵਿੱਚ, ਉਹ ਬੋਡੀਗਾਰਡ ਉਹਦਾ ਸਹਾਰਾ ਲੈ ਕੇ ਖੜੀ ਹੋਈ ਸੀ। ਆਹ ਇਦਾਂ ਦੇ ਤਾਂ ਇਹਨਾਂ ਦੇ ਬੋਡੀਗਾਰਡ ਹੈਗੇ ਆ।
ਸਤਿ ਸ੍ਰੀ ਅਕਾਲ ਜੀ। ਲਓ ਜੀ, ਜਿੰਨੂ ਵੀ ਆ ਗਈ ਸਕੂਲ ਤੇ ਹੈ।
ਮੈਨੂੰ ਤਾਂ ਸਰਪ੍ਰਾਈਜ਼ ਮਿਲ ਗਿਆ।
ਸਰਪ੍ਰਾਈਜ਼ ਮਿਲ ਗਿਆ ਇਹਨੂੰ, ਮੈਨੂੰ ਸਰਪ੍ਰਾਈਜ਼ ਮਿਲ ਗਿਆ ਜੀ। ਸਤਿ ਸ਼੍ਰੀ ਅਕਾਲ।
ਆ ਜਿਹੜੀ ਤੁਸੀਂ ਕਲਿੱਪ ਦੇਖੀ ਨਾ, ਸਿਰਫ ਇਸ ਕਲਿੱਪ ਲਈ ਇਹਨਾਂ ਦੇ ਸ਼ੁੱਧ ਗਾਲ ਵਰਨੀ ਚਾਹੀਦੀ ਹੈ। ਪੰਜਾਬੀ 'ਚ ਗਾਲਾਂ ਇਹਨਾਂ ਨੂੰ ਪੈਣੀਆਂ ਚਾਹੀਦੀਆਂ ਹੈਗੀਆਂ। ਹੁਣ ਤੁਸੀਂ ਕਹੋਗੇ ਕਿਉਂ, ਇਸ ਕਲਿੱਪ ਦੇ ਵਿੱਚ ਅਜਿਹਾ ਕੀ ਹੈਗਾ? ਹੁਣ ਤੁਸੀਂ ਦੇਖਿਆ ਵੀ ਇਹਨਾਂ ਦੇ ਕੋਈ ਰਿਲੇਟਿਵ ਆਏ ਆ, I think ਦੀਦੀ, ਜੀਜਾ ਜੀ ਤੇ ਉਹਨਾਂ ਦੀ ਬੱਚੀ ਹੈ, ਇਹਦੀ ਭਾਂਜੀ ਲੱਗੀ, ਠੀਕ ਹੈ। ਜਨਾਨੀ ਦਰਦਾਂ ਦੇ ਵਿੱਚ ਪਈ ਹੈ, ਉਹਦੇ ਲੇਬਰ ਪੇਨ ਹੋ ਰਹੀ ਹੈ। ਕਿਸੇ ਬਗਾਨੇ ਬੰਦੇ ਦਾ ਉੱਥੇ ਕੀ ਕੰਮ ਹੈ? ਦੱਸੋ ਮੈਨੂੰ, ਬੋਲੋ। ਚਲੋ ਬਗਾਨਾ ਬੰਦਾ ਇਹਨਾਂ ਨੇ ਵਾੜ ਲਿਆ, ਇੰਨੇ ਕੁ ਤਾਂ ਬਸ਼ਰਮ ਹੈਗੇ ਆ। ਉੱਥੇ ਅੱਠ ਨੌ ਸਾਲ ਦੇ ਬੱਚੇ ਦਾ ਕੀ ਕੰਮ ਹੈਗਾ? ਪਿੰਡਾਂ ਦੇ ਵਿੱਚ ਜਦੋਂ ਗਾਂ ਮੱਝ ਸੂੰਦੀ ਹੈ ਨਾ, ਤੇ ਆਪਾਂ ਬੱਚਿਆਂ ਨੂੰ ਦੂਰ ਰੱਖਦੇ ਹਾਂ, ਉੱਥੇ ਪਰਦਾ ਕਰ ਦਿੰਦੇ ਹਾਂ। ਤੇ ਉਸ ਬੱਚੀ ਨੂੰ ਪਤਾ ਵੀ ਇੱਥੇ ਕੀ ਹੋ ਰਿਹਾ, ਠੀਕ ਹੈ, ਵੀ ਉਹਦੇ ਬੱਚਾ ਹੋਣ ਵਾਲਾ, ਵੀ ਉਹਦੇ ਬੱਚਾ ਹੋਣ ਵਾਲਾ, ਠੀਕ ਹੈ। ਹੁਣ ਕੀ ਕਹਿ ਰਹੀ ਹੈ, ਮੈਨੂੰ ਤਾਂ ਸਰਪ੍ਰਾਈਜ਼ ਮਿਲ ਗਿਆ। ਜੇ ਉਹਨੂੰ ਪਤਾ ਹੈ ਤਾਂ ਹੀ ਕਹਿ ਰਹੀ ਹੈ ਨਾ, ਮੈਨੂੰ ਤਾਂ ਸਰਪ੍ਰਾਈਜ਼ ਮਿਲ ਗਿਆ।
ਬੱਚਿਆਂ ਤੋਂ ਇਹ ਚੀਜ਼ਾਂ ਤੇ ਪਰਦੇਦਾਰੀ ਹੁੰਦੀ ਹੈਗੀ ਹੈ। ਹੁਣ ਕੀ ਉਸ ਬੱਚੇ ਦੇ ਮਾਈਂਡ ਤੇ ਇੰਪੈਕਟ ਪਊਗਾ, ਕੀ ਉਹਦੀ ਸੋਚ ਬਣੂਗੀ ਜਦੋਂ ਦੇਖਦੀ ਹੋਣੀ ਹੈ ਵੀ ਮੇਰੇ ਮੰਮੀ ਦੇ, ਠੀਕ ਮਾਮੀ ਲੱਗੀ, ਠੀਕ ਹੈ, ਵੀ ਬੱਚਾ ਹੋਣ ਵਾਲਾ ਤਾਂ ਉਹ ਉਹਨੂੰ ਇੰਨੀ ਇੰਪੋਰਟੈਂਸ ਮਿਲਦੀ, ਉਹਨੂੰ ਸ਼ੂਟ ਕਰਕੇ ਦਿਖਾਇਆ ਜਾ ਰਿਹਾ। ਦੱਸੋ ਇੱਕ ਬੱਚੇ ਦੇ ਮਾਈਂਡ ਤੇ ਕੀ ਇੰਪੈਕਟ ਪਊਗਾ? ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦੀ ਹਾਂ। ਇੱਕ ਰੀਲ ਮੈਂ ਦੇਖੀ, ਠੀਕ ਹੈ, ਉਹਨਾਂ ਦੇ ਘਰ ਦੇ ਕਿਤੋਂ ਮਰਗ ਤੋਂ ਹੋ ਕੇ ਆਏ ਹੋਣੇ ਆ, ਠੀਕ ਹੈ, ਜੇ ਮਿਲ ਗਈ ਤਾਂ ਮੈਂ ਲਾ ਵੀ ਦਊਂਗੀ। ਉਹ ਦੋ ਭੈਣਾਂ ਆਪਸ ਦੇ ਵਿੱਚ ਆ ਕੇ ਉਹੀ ਐਕਟਿੰਗ ਕਰਦੀਆਂ ਪਈਆਂ, ਠੀਕ ਹੈ, ਵੀ ਜਿੱਦਾਂ ਰੋਂਦੇ ਹੁੰਦੇ ਆ ਵੀ ਤੂੰ ਉੱਠ ਜਾ, ਕਿੱਥੇ ਗਿਆ ਚਲਾ, ਇਹ ਉਹ ਉਹ ਸੇਮ ਐਕਟਿੰਗ ਕਰਦੀਆਂ ਪਈਆਂ। ਇਹ ਬੱਚੇ ਇੰਨੀਆਂ ਚੀਜ਼ਾਂ ਕਾਪੀ ਕਰਦੇ ਹੈਗੇ ਆ। ਕਿਉਂ ਅਸੀਂ ਕਹਿੰਦੇ ਆ ਵੀ ਬੱਚਿਆਂ ਤੇ ਅਸਰ ਪੈਂਦਾ ਹੈਗਾ? ਔਰ ਸੱਚੀ 'ਚ ਪੈਂਦਾ ਹੈਗਾ। ਜੋ ਰੀਲ ਲੱਭ ਗਈ ਤੇ ਮੈਂ ਅੱਗੇ ਲਗਾ ਦੂੰਗੀ ਜਾਂ ਐਂਡ 'ਚ ਲਗਾ ਦੂੰਗੀ, ਨਹੀਂ ਤੇ ਅਗਲੀ ਵੀਡੀਓ 'ਚ ਲਗਾ ਦੂੰਗੀ। ਇੱਥੇ ਬੱਚੇ ਦਾ ਕੀ ਕੰਮ ਹੈਗਾ? ਬੇਸ਼ਰਮੋ, ਕੰਮ ਤਾਂ ਉਸ ਬੰਦੇ ਦਾ ਵੀ ਨਹੀਂ ਜਿਹੜਾ ਆਇਆ ਹੈਗਾ। ਤਾਂ ਹੀ ਅਸੀਂ ਤੁਹਾਨੂੰ ਕਹਿੰਦੇ ਹਾਂ, ਬੇਗੈਰਤ, ਬੇਸ਼ਰਮ, ਡੁੱਬ ਮਰੋ, ਲਾਂਤੀਓ।
ਦੀਦੀ ਆ ਜੀ, ਹੁਣ ਮੈਂ ਠੀਕ ਹੋ ਜਾਣਾ।
ਹੋ ਜਾਣਾ, ਹੋ ਜਾਣਾ ਠੀਕ ਹੈ, ਟੈਨਸ਼ਨ ਨਾ ਲੈ ਤੂੰ।
ਦੋ ਕੰਬਲ, ਸਰਾਣਾ, ਉਹ ਇੱਕ ਕੰਬਲ, ਦੋ ਸਰਾਣੇ, ਇੱਕ ਬੈਗ ਕੱਪੜਿਆਂ ਵਾਲਾ।
ਦੋ ਕੰਬਲ ਕਿਆ ਕਰਨੇ? ਇੱਕ ਕੰਬਲ, ਦੋ ਸਰਾਣੇ ਆ, ਇੱਕ ਇੱਕ ਬਾਂਹ ਥੱਲੇ ਰੱਖਣੇ ਨੂੰ, ਇੱਕ ਸਿਰ।
ਕੋਈ ਚੀਜ਼ ਲੈਂਦੇ ਮਾਮੂ ਜੀ ਅੱਜ ਵੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ, ਆਪਣੀ ਚੰਗੀ ਤਰ੍ਹਾਂ ਹੀ।
ਕਿਆ ਲਿਆਂਦਾ ਪੁੱਤ? ਅੱਛਾ, ਆਹ ਚੀਜ਼ ਰਹਿੰਦੀ ਦੀ ਅੱਜ ਵੀ ਹੈ। ਉੱਥੇ ਬਹਿ ਜਾ ਪੁੱਤ।
ਉਹ ਆ ਗਈ, ਇਹ ਤਾਂ ਸੱਚੀ ਕੱਪੜੇ ਕੁਪੜੇ ਗਿਣਾਉਣ ਲੱਗ ਗਏ, ਦੋ ਸਰਾਣੇ, ਦੋ ਕੰਬਲ, ਇਹ ਉਹ। ਮੈਂ ਤਾਂ ਪਿੱਛੇ ਵੈਸੇ ਸਹਿ ਸੁਭਾਅ ਗੱਲ ਕਰਤੀ ਸੀ, ਠੀਕ ਹੈ, ਇਹ ਤਾਂ ਸੱਚੀ ਲੱਗ ਗਏ ਵਲੋਗ ਨੂੰ ਵਧਾਉਣ ਲਈ। ਹੁਣ ਜੈਸਮੀਨ ਨੇ ਦੇਖਿਆ ਕੀ ਕਿਹਾ ਹੈਗਾ, ਦੀਦੀ ਆ ਗਈ ਹੈ, ਮੈਂ ਠੀਕ ਹੋ ਜਾਣਾ ਹੈਗਾ। ਜੈਸਮੀਨ, ਤੂੰ ਬਿਮਾਰ ਨਹੀਂ ਹੈਗੀ, ਠੀਕ ਹੈ, ਖੁਸ਼ੀ ਦਾ ਮੌਕਾ ਹੈਗਾ, ਜਵਾਕ ਨੇ ਘਰੇ ਆਣਾ ਹੈਗਾ, ਨਵੇਂ ਜੀ ਨੇ ਘਰ ਆਣਾ ਹੈਗਾ। ਜਿਹੜੀ ਮਾੜੀ ਮੋਟੀ ਤਕਲੀਫ ਇੱਕ ਜਨਾਨੀ ਨੂੰ ਸਹਿਣੀ ਪੈਂਦੀ ਹੈਗੀ ਹੈ, ਉਹ ਤਾਂ ਸਹਿਣੀ ਪਏਗੀ ਨਾ, ਹਰ ਜਨਾਨੀ ਸਹਿੰਦੀ ਹੈ। ਤਾਂ ਤੂੰ ਬਿਮਾਰ ਨਹੀਂ ਹੈਗੀ ਜੋ ਤੂੰ ਕਹਿ ਰਹੀ ਮੈਂ ਠੀਕ ਹੋ ਜਾਣਾ ਹੈਗਾ। ਓਕੇ, ਤੇ ਹੁਣ ਤੁਸੀਂ ਆ ਬੱਚਾ ਦੇਖ ਲਓ ਕਿਵੇਂ ਰੀਸਾਂ ਲਾ ਰਿਹਾ। ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਕਰ ਰਹੇ ਆ ਨਾ ਉਹਦੇ ਉਹਨਾਂ ਦੇ ਵਲੋਗਾਂ ਦੀ ਰੀਸਾਂ, ਜਿੱਦਾਂ ਉਹ ਵਲੋਗ ਸਟਾਰਟ ਕਰਦੇ ਆ, ਇਹ ਜੈਸਮੀਨ ਹਰੀ ਕਰਦੇ ਆ ਨਾ ਬੱਚੇ ਕਾਪੀ। ਗਲਤ ਤਾਂ ਨਹੀਂ ਕਹਿ ਰਹੀ। ਇੱਥੇ ਇਸ ਬੱਚੇ ਦਾ ਕੋਈ ਕੰਮ ਨਹੀਂ ਹੈਗਾ। ਇਹ ਅੱਗੇ ਦੇਖਿਓ।
ਇਹ ਸਕੂਲ ਤੇ ਆਈ ਆ ਭਾਈ,
ਤੇਰੇ ਕੋਲ ਕੁਝ ਪੁੱਛ ਲਓ।
ਵੈਸੇ ਆਪਾਂ ਕੱਲ ਮਿਲੇ ਸੀਗੇ, ਅੱਜ ਦੋਨੇ ਫਿਰ ਮਿਲ ਗਏ।
ਅੱਜ ਦੁਬਾਰਾ ਫੇਰ ਮਿਲ ਗਏ।
ਤਿੰਨ ਚਾਰ ਦਿਨ ਹੋ ਗਏ ਸਾਨੂੰ ਮਿਲਦੇ ਨੂੰ।
ਹੂੰ, ਆ ਤਾਂ ਐ ਤੇ
ਹੁਣ ਤਾਂ ਹਫ਼ਤਾ ਮਿਲ ਹੀ ਜਾਣਾ।
ਹੁਣ ਤਾਂ ਹਫਤਾ ਆ ਕੇ ਮਿਲਣਾ।
ਉਹ ਤਾਂ ਮਹੀਨਾ ਰਹੂਗੀ ਸਾਡੇ ਕੋਲ, ਮਹੀਨਾ ਰਹੂਗੀ, ਸਵਾ ਮਹੀਨਾ। ਹੋਰ ਹੋਰ।
ਹਾਂ, ਠੀਕ ਹੈ, ਪੱਕੀ।
ਮੈਂ ਦੀਦੀ ਨੂੰ ਕੱਲ ਮਿਲੀ ਸੀ ਜੀ, ਅੱਜ ਫਿਰ ਮਿਲ ਲਿਆ। ਮਿਲ ਕੇ ਖੁਸ਼ ਕਿੱਦਾਂ ਹੋਣੀ ਪਈ ਐ? ਇੱਕ ਦਿਨ ਦੇ ਵਿੱਚ ਜ਼ਿਆਦਾ ਵਰਾਗ ਪੈ ਗਿਆ ਸੀ ਤੈਨੂੰ? ਆ ਸਾਰੇ ਜਣੇ ਖੀ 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 ਕਿੱਦਾਂ ਕਰਦੇ ਪਏ ਹੋ? ਵਾਰਡ ਦੇ ਵਿੱਚ ਇਕੱਲਾ ਤੁਹਾਡਾ ਪੇਸ਼ੈਂਟ ਹੀ ਨਹੀਂ ਹੈਗਾ, ਹੋਰ ਜਣੇ ਵੀ ਹੈਗੇ ਆ ਨਾ। ਲੋਕਾਂ ਦਾ ਹੀ ਖਿਆਲ ਕਰ ਲਓ, ਆਪਦੀ ਕੁੜੀ ਦਾ ਖਿਆਲ ਨਹੀਂ ਤੁਸੀਂ ਕਰਨਾ ਤਾਂ। ਲੋਕਾਂ ਦੇ ਜਿਨ੍ਹਾਂ ਦੇ ਵੀ ਬੇਬੀ ਹੋਣ ਵਾਲਾ ਹੁੰਦਾ ਹੈ, ਮੰਨਦੀ ਆ ਸਾਰੇ ਰਿਸ਼ਤੇਦਾਰ ਆਂਦੇ ਆ, ਬਟ ਉਹ ਵਾਰਡ ਤੋਂ ਬਾਹਰ ਖੜ ਕੇ ਜਾਂ ਰੂਮ ਤੋਂ ਬਾਹਰ ਖੜ ਕੇ ਗੱਲਾਂ ਕਰਦੇ ਆ। ਇਹ ਤਾਂ ਇੱਥੇ ਇਦਾਂ ਕਰਦੇ ਵੀ ਜਿੱਦਾਂ ਮੇਲਾ ਲੱਗਿਆ ਹੁੰਦਾ, ਕਿਵੇਂ ਦੰਦ ਤੇ ਦੰਦ, ਦੰਦ ਤੇ ਦੰਦ ਕੱਢੀ ਜਾ ਰਹੇ ਹੈਗੇ ਆ। ਕੋਈ ਸ਼ਰਮ ਨਹੀਂ ਹੈ। ਉਹ ਜਿਹੜੇ ਆਏ ਹੈਗੇ ਆ, ਇਹਦੇ ਵੱਡੇ ਭੈਣ ਤੇ ਜੀਜੇ ਹੈਗੇ ਆ, ਉਹ ਤਾਂ ਉਮਰ ਦੇ ਵਿੱਚ ਸਹੀ ਲੱਗਦੇ ਪਏ ਦੇਖਣ ਨੂੰ ਵੀ ਉਮਰ ਦਰਾਜ ਹੈਗੇ ਥੋੜੇ ਜਿਹੇ, ਉਹਨਾਂ ਨੂੰ ਥੋੜੀ ਬਹੁਤੀ ਅਕਲ ਹੋਣੀ ਚਾਹੀਦੀ ਹੈ। ਕਿੱਦਾਂ ਖੀ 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 ਕਰੀ ਜਾ ਰਹੇ ਹੈਗੇ ਆ।
ਕੋਈ ਨਹੀਂ, ਇਹੋ ਜਿਹੇ ਮੌਕੇ ਨਹੀਂ ਪ੍ਰਾਹੁਣਾ ਸਾਡਾ ਜਵਾਬ ਦਿੰਦਾ।
ਮਾਮਾ ਜੀ, ਇੱਕ ਗੱਲ ਲੱਗੇ ਮਾਮੀ ਪਾਪਾ ਜੀ ਦਾ ਮਾਮੀ ਮਾਮੀ ਮੰਮਾ ਬਣ ਜੂਗਾ।
ਉੱਦਾਂ ਭਾਵੇਂ ਛੱਡੇ ਨਾ ਇੱਕ ਦਿਨ, ਉੱਦਾਂ ਭਾਵੇਂ ਇੱਕ ਦਿਨ ਨਾ ਛੱਡੇ।
ਨਾ ਮੇਰੇ ਵਾਲੀ ਵੀ ਭਾਜੀ ਨੇ ਪੂਰਾ, ਕਿੰਨੇ ਦੀਦੀਆਂ ਨੇ ਪੂਰਾ ਟਾਈਮ ਕਟਾਇਆ ਹੈ।
ਹਾਂ, ਨਹੀਂ ਵਧੀਆ, ਇਦਾਂ ਹੀ ਟਾਈਮ ਲੰਘਦਾ ਹੁੰਦਾ ਦੁੱਖ ਸੁੱਖ। ਜੇ ਰਿਸ਼ਤੇਦਾਰ ਇਹਨਾਂ ਦੁੱਖ ਸੁੱਖ 'ਚ ਖੜੇ, ਫਿਰ ਕਿਆ ਫਾਇਦਾ ਰਿਸ਼ਤੇਦਾਰੀ ਦਾ, ਠੀਕ ਨੀ? ਸਾਡੀ ਗਿੰਨੂ ਵੀ ਖੜੀ ਆ।
ਹਾਂ ਹਾਂ, ਠੀਕ ਹੈ, ਵਧੀਆ ਵਧੀਆ। ਦੇ ਆਪਣੇ ਭੈਣ ਤੇ ਜੀਜੇ ਨੂੰ ਇਸ ਤਰ੍ਹਾਂ ਹੀ ਪੰਪ। ਰਿਸ਼ਤੇਦਾਰੀ ਦੁੱਖ ਸੁੱਖ 'ਚ ਨਾ ਖੜੀ ਤੇ ਫਿਰ ਉਹਨਾਂ ਦਾ ਕੀ ਫਾਇਦਾ ਹੈਗਾ? ਉਹ ਪਿਛਲੀ ਕਲਿੱਪ 'ਚ ਕੀ ਕਹਿ ਰਹੀ ਸੀ ਆਪਾਂ ਬੀਏ ਦੀ, ਠੀਕ ਹੈ, ਦੀਦੀ ਨੂੰ ਤਾਂ ਮੈਂ ਮਹੀਨਾ ਰੱਖੂੰਗੀ। ਹਾਂ, ਤੂੰ ਤਾਂ ਮਹੀਨਾ ਰੱਖੇਂਗੀ, ਨਹੀਂ ਤੇ ਕੰਮ ਦਾ ਬਹੁਤ ਸਾਰਾ ਤੇਰੇ ਸਿਰ ਤੇ ਪੈ ਜਾਣਾ। ਤੂੰ ਜੱਫੀਆਂ ਪਾ ਪਾ ਕੇ ਏਦਾਂ ਹੀ ਉਹਨੂੰ ਮਨਾਣਾ, ਤਾਂ ਹੀ ਤਾਂ ਤੈਨੂੰ ਉਹਦਾ ਇੰਨਾ ਪਿਆਰ, ਇੰਨਾ ਮੋਹ ਆ ਰਿਹਾ ਹੈਗਾ। ਇੱਕ ਦਿਨ ਹਜੇ ਮਿਲਣ ਨੂੰ ਨਹੀਂ ਹੋਇਆ ਸੀ, ਕਿੱਦਾਂ ਜੱਫੀਆਂ ਪਾ ਪਾ ਕੇ ਮਿਲਦੀ ਪਈ ਹੈ। ਹੁਣ ਮੈਨੂੰ ਪਤਾ ਲੱਗਿਆ ਵੀ ਤੇਰਾ ਇੰਨਾ ਪਿਆਰ ਕਿਉਂ ਜਾਗ ਰਿਹਾ ਸੀ, ਠੀਕ ਹੈ, ਵੀ ਕੰਮ ਦੇ ਵਿੱਚ ਹਿੱਸੇਦਾਰੀ ਪੈ ਜਾਊਗੀ।
ਉਹ ਬਾਅਦ ਡ੍ਰਿਪ ਲਾਤੀ, ਉਹ ਕਹਿੰਦੇ ਵੀ ਹੁਣ ਜ਼ਿਆਦਾ ਦਰਦ ਉੱਠਣ ਦਾ ਵੇਟ ਕਰਨਾ ਕਦ ਤੱਕ ਉੱਠਦਾ, ਹੁਣ ਜ਼ਿਆਦਾ ਦਰਦ ਉੱਠਣ ਦਾ ਵੇਟ ਕਰਨਾ ਕਦ ਤੱਕ ਉੱਠਦਾ, ਤੇ ਫਿਰ ਦੇਖਦੇ ਆ ਮਾਲਕ ਕਰੇ ਕਿਰਪਾ, ਕਦੋਂ ਹੁੰਦੀ ਹੈ ਕਿਰਪਾ।
ਮੇਰਾ ਮਿੰਟ ਸਕਿੰਟ।
ਚਲੋ ਫਿਰ ਟਾਈਮ ਨਾਲ ਕੰਮ ਵੇਲੇ ਹੀ
ਸੁਣਿਆ ਨਾ ਕੀ ਕਹਿ ਰਿਹਾ ਹੈਗਾ? ਜ਼ਿਆਦਾ ਦਰਦ ਉੱਠਣ ਦੀ ਵੇਟ ਕਰਨੀ ਹੈਗੀ ਆ, ਦੇਖਦੇ ਮਾਲਕ ਕਦੋਂ ਕਿਰਪਾ ਕਰਦਾ ਹੈਗਾ, ਠੀਕ ਹੈ। ਦੇਖੋ, ਜੋ ਪ੍ਰੋਸੈਸ ਹੈਗਾ ਉਹ ਤਾਂ ਚੱਲਣਾ ਹੀ ਹੈਗਾ, ਨੈਚੁਰਲ ਪ੍ਰੋਸੈਸ ਹੈਗਾ। ਬਟ ਕੀ ਜ਼ਿਆਦਾ ਦਰਦ ਉੱਠਣ ਤੱਕ ਵੀ ਤੁਸੀਂ ਇਸ ਬੱਚੀ ਨੂੰ ਇੱਥੇ ਬਿਠਾ ਕੇ ਰੱਖੋਗੇ? ਦੱਸੋ। ਪਹਿਲਾਂ ਨਹੀਂ ਸਮਝ ਆਈ, ਹੁਣ ਮਾੜੀ ਮੋਟੀ ਸੋਝੀ ਆਈ ਕਿ ਨਹੀਂ? ਵੀ ਥੋੜਾ ਦੇਖ ਲਈਏ ਵੀ ਬੱਚਾ ਕਿਸ ਜਗ੍ਹਾ ਤੇ ਖੜਾ, ਇੱਥੇ ਇਹਨੂੰ ਖੜਾਉਣ ਵਾਲੀ ਜਗ੍ਹਾ ਹੈਗੀ ਵੀ ਕਿ ਨਹੀਂ ਹੈਗੀ, ਬੱਚੇ ਦੇ ਮਾਈਂਡ ਤੇ ਕੀ ਇੰਪੈਕਟ ਪੈ ਰਿਹਾ। ਮੈਂ ਬਾਰ-ਬਾਰ ਸੇਮ ਗੱਲਾਂ ਕਹਿ ਰਹੀ ਕਿਉਂਕਿ ਮੈਨੂੰ ਦੇਖ ਕੇ ਗੁੱਸਾ ਆ ਰਿਹਾ ਵੀ ਅਨਪੜ੍ਹ ਗਵਾਰ ਡੰਗਰ। ਉੱਦਾਂ ਜੈਸਮਿਨ ਕਹਿੰਦੀ ਹੈਗੀ, ਮੈਂ I think ਕਹਿੰਦੀ ਹੈਗੀ ਮੈਂ ਐਮਏ ਪਾਸ ਹੈਗੀ ਆ। ਐਮਏ ਪਾਸ ਹੈ ਕਿ ਐਵੇਂ ਪਾਸ ਹੈਗੀ ਹੈ? ਮੈਂ ਤਾਂ ਚਾਰ ਅੱਖਰ ਨਹੀਂ ਤੇਰੇ ਪੜ੍ਹੇ ਲੱਗਦੇ ਹੈਗੇ ਜਿੱਦਾਂ ਦੀ ਤੇਰੀ ਹਰਕਤਾਂ ਹੈਗੀਆਂ। ਤੂੰ ਵੀ ਕਹਿ ਸਕਦੀ ਸੀ ਵੀ ਆ ਬੱਚੇ ਨੂੰ ਬਾਹਰ ਕੱਢ ਦੋ, ਕੀ ਨਾ ਮੈਂ ਕੰਨੂ ਕਹਿ ਰਹੀ, ਕੀ ਕਹਿ ਰਹੀ ਹੈਗੀ ਹੈ, ਵੀ ਇਹਨੂੰ ਬਾਹਰ ਲੈ ਜਾਓ, ਕੈਂਟੀਨ 'ਚ ਬਿਠਾ ਦਿਓ, ਇਹਨੂੰ ਨਾਲ ਹੀ ਕਿਉਂ ਲੈ ਕੇ ਆਏ ਹੋ ਉੱਥੇ ਹਸਪੀਟਲ?
ਹੁਣ ਤਾਂ ਨਹੀਂ ਹੁੰਦਾ ਦਰਦ ਹੁਣ? ਚਲੋ।
ਮਾਮੀ ਜੀ, ਮਾਮੀ ਜੀ, ਹੁਣ ਤੁਸੀਂ ਪਾਪਾ ਬਣਗੇ, ਮਾਮੀ ਜੀ ਮੰਮਾ ਬਣ ਜੂਗੇ।
ਹਾਂਜੀ, ਹਾਂ ਪੁੱਤ, ਕਹਿੰਦੇ ਮਾਮੂ ਜੀ ਹੁਣ ਤੁਸੀਂ ਪਾਪਾ ਬਣ ਜਾਣਾ, ਮਾਮੀ ਨੇ ਮੰਮੀ ਬਣ ਜਾਣਾ।
ਵੈਸੇ ਗੱਲ ਪੂਰੀ ਤਾਂ ਸਿਰੇ ਦੀ ਨਹੀਂ।
ਗੱਲ
ਅੱਗੇ ਤਾਂ ਬਹੁਤੀ ਚਾਚਾ ਚਾਚੀ ਤੇ ਹੁਣ ਮੰਮੀ ਪਾਪਾ ਬਣਨਾ ਇਹਨੇ।
ਹੁਣ ਅੱਗੇ ਅੱਗੇ ਚਾਚਾ ਚਾਚੀ।
ਹੁਣ ਤੁਸੀਂ ਸੁਣ ਲਿਆ ਨਾ ਬੱਚੀ ਨੇ ਕੀ ਕਿਹਾ ਹੈਗਾ। ਇਹ ਸਾਰੇ ਆਪਣੀਆਂ ਗੱਲਾਂ ਗੁੱਲਾਂ ਮਾਰੀ ਜਾ ਰਹੇ ਆ, ਹਾਸਾ ਠੇਡਾ ਕਰੀ ਜਾ ਰਹੇ ਹੈਗੇ ਆ, ਇੱਧਰ ਉੱਧਰ ਦੀ ਭਕਾਈ ਮਾਰੀ ਜਾ ਰਹੇ ਹੈ, ਲੇਕਿਨ ਬੱਚੀ ਦਾ ਧਿਆਨ ਸਿਰਫ ਉਸ ਪ੍ਰੋਸੈਸ ਦੇ ਵਿੱਚ ਹੈ ਵੀ ਕੀ ਚੱਲ ਰਿਹਾ ਹੈਗਾ, ਠੀਕ ਹੈ, ਵੀ ਕਦੋਂ ਬੇਬੀ ਆਊਗਾ। ਤਾਂ ਹੀ ਕਹਿ ਰਹੀ ਹੈ ਨਾ, ਮਾਮੀ ਨੇ ਹੁਣ ਮੰਮੀ ਬਣ ਜਾਣਾ ਹੈਗਾ, ਮਾਮੇ ਨੇ ਹੁਣ ਪਾਪਾ ਬਣ ਜਾਣਾ। ਤੁਸੀਂ ਬੱਚੇ ਦੀਆਂ ਅੱਖਾਂ ਵੱਲ ਦੇਖੋ, ਕਿੰਨੀ ਉਹਦੀ ਅੱਖਾਂ ਦੇ ਵਿੱਚ ਇੱਕ ਕੁਐਸਚਨ ਮਾਰਕ ਹੈਗਾ ਵੀ ਕੀ ਹੁੰਦਾ ਹੋਏਗਾ। ਕਿਉਰਿਓਸਿਟੀ ਦੇਖੋ ਬੱਚੇ ਦੇ ਫੇਸ ਵੱਲ, ਤੁਸੀਂ ਦੇਖੋ ਕਿਸ ਤਰ੍ਹਾਂ ਉਹ ਦੇਖ ਰਹੀ ਹੈ ਜੈਸਮਿਨ ਨੂੰ, ਜੈਸਮਿਨ ਵੱਲ, ਠੀਕ ਹੈ। ਚਲੋ ਇਹਨਾਂ ਨੂੰ ਨਹੀਂ ਖਿਆਲ, ਜਿਹੜੀ ਬੱਚੀ ਦੀ ਮਾਂ ਹੈਗੀ, ਜਿਹੜੀ ਸਾਹਮਣੇ ਬੈਠੀ ਹੈ, ਉਹਨੂੰ ਤਾਂ ਚਾਹੀਦਾ ਨਾ ਵੀ ਮੈਂ ਆਪਣੀ ਬੱਚੀ ਨੂੰ ਇਸ ਮਾਹੌਲ ਤੋਂ ਦੂਰ ਰੱਖਾਂ। ਨਹੀਂ ਜੈਸਮਿਨ ਨੂੰ ਅਕਲ ਨਹੀਂ, ਉਹਦੇ ਘਰ ਵਾਲੇ ਨੂੰ ਅਕਲ ਨਹੀਂ, ਉਹਦੇ ਪਿਓ ਨੂੰ ਅਕਲ, ਲੇਕਿਨ ਇੱਕ ਬੱਚੀ ਦੀ ਮਾਂ ਨੂੰ ਤਾਂ, ਇੱਕ ਔਰਤ ਨੂੰ ਤਾਂ ਪਤਾ ਹੁੰਦਾ ਨਾ ਵੀ ਇਸ ਏਜ ਦੇ ਵਿੱਚ ਬੱਚੇ ਨੂੰ ਕੀ ਦਿਖਾਣਾ ਚਾਹੀਦਾ, ਕੀ ਦੱਸਣਾ ਚਾਹੀਦਾ, ਕਿੰਨਾ ਦੱਸਣਾ ਚਾਹੀਦਾ। ਉਹਦੀ ਮਾਂ ਨੂੰ ਵੀ ਨਹੀਂ ਅਕਲ ਹੈਗੀ। ਸਾਰੇ ਹੀ ਡੰਗਰ ਹੋ, ਦੱਸਿਓ ਮੈਨੂੰ, ਕਿਸੇ 'ਚ ਤਾਂ ਕੋਈ ਇੱਕ ਪੰਜੀ ਦੀ ਅਕਲ ਹੋਣੀ ਚਾਹੀਦੀ ਹੈ ਨਾ। ਇੱਥੇ ਤਾਂ ਸਾਰਾ ਹੀ ਆਵਾ ਉੱਤੇ ਪਿਆ ਹੈਗਾ।
ਸ਼ਰਮ ਕਰ ਲਓ, ਸ਼ਰਮ, ਠੀਕ ਹੈ? ਆ ਤੁਹਾਨੂੰ ਦੇਖ ਕੇ ਨਾ ਹੋਰ ਪਤਾ ਨਹੀਂ ਕਿੰਨੇ ਆਣੇ ਆਪਣੇ ਨਿੱਕੇ ਨਿੱਕੇ ਬੱਚੇ ਦੇ ਡਿਲੀਵਰੀ ਰੂਮਾਂ ਦੇ ਵਿੱਚ, ਵਾਰਡਾਂ ਦੇ ਵਿੱਚ ਵਾੜ ਲੈਣੇ ਹਸਪੀਟਲਾਂ ਦੇ।
ਕਰਦੇ ਫੋਨ ਤਾਂ ਜਿਹਨੂੰ ਉਧਰ ਦਾ ਨਹੀਂ ਬੱਲਾ ਹੋਣਾ ਕੰਮ।
ਹੋ ਜਾਏ।
ਆਏ ਆਏ ਉੱਠਣਾ ਦਰਦ ਥੋੜੀ ਦੇਰ ਬਾਅਦ।
ਨਹੀਂ, ਕੋਈ ਐਡਰਾ ਅਨਾਉਂਸਮੈਂਟ ਨਹੀਂ ਕਰੀ ਹੋਣੀ।
ਨਹੀਂ, ਉਹ ਦੇਖ ਲਿਆ ਡਾਕਟਰ ਨੇ, ਉਹ ਕਹਿੰਦੇ ਵੀ ਉਹੀ ਦਰਦ ਹੈ। ਹੁਣ ਤਾਂ ਥੋੜੀ ਦੇਰ ਹੀ ਆ ਬਸ, ਉਹ ਹੋ ਜਾਣਾ ਹੋ ਜਾਣਾ।
ਚਾਰੇ ਜਣੇ ਡੈਸਕ ਤੇ ਮੂਰਤਾਂ ਬਣ ਕੇ ਬੈਠੇ ਐ, ਇੱਧਰ ਉੱਧਰ ਦੀਆਂ ਗੱਲਾਂ ਮਾਰੀ ਜਾ ਰਹੇ ਐ। ਇਹ ਡੰਗਰ ਬੇਸ਼ਰਮ ਸਭ ਕੁਝ ਸ਼ੂਟ ਕਰੀ ਜਾ ਰਿਹਾ ਹੈਗਾ। ਤੇ ਤੁਸੀਂ ਹੁਣ ਇੱਥੇ ਜੈਸਮਿਨ ਦੀ ਹਾਲਤ ਦੇਖੀ, ਦੱਸੋ। ਉਹ ਬਗਾਨਾ ਬੰਦਾ ਵੀ ਸਾਹਮਣੇ ਬੈਠਾ ਹੋਇਆ। ਚਲੋ ਕਹਿਣ ਨੂੰ ਚਾਹੇ ਇਹਨਾਂ ਦਾ ਲੱਖ ਰਿਸ਼ਤੇਦਾਰ ਹੋਵੇ, ਬਟ ਜਿਸ ਹਾਲਤ ਦੇ ਵਿੱਚ ਜੈਸਮਿਨ ਹੈਗੀ ਹੈ, ਕਿਸੇ ਬੰਦੇ ਸਾਹਮਣੇ ਇਸ ਤਰ੍ਹਾਂ ਆਪਣੀ ਜਨਾਨੀ ਨੂੰ ਕੌਣ ਪਾਉਂਦਾ? ਔਰ ਉਹ ਬੱਚੀ ਵੀ ਉੱਥੇ ਬੈਠੀ ਹੋਈ ਹੈ। ਇਹ ਐਡੇ ਕੁ ਬੇਸ਼ਰਮ ਹੈਗੇ ਹੈ। ਕਿੰਨਿਆਂ ਦੇ ਘਰਾਂ ਦੇ ਵਿੱਚ ਅਜਿਹਾ ਹੁੰਦਾ ਹੁੰਦਾ ਕਿਸੇ ਦੇ ਘਰ 'ਚ ਅਜਿਹਾ ਵੀ ਜਨਾਨੀ ਲੇਬਰ ਪੇਨ ਦੀਆਂ ਦਰਦਾਂ ਦੇ ਵਿੱਚ ਤੜਫਦੀ ਪਈ ਹੋਵੇ ਤੇ ਉੱਥੇ ਸੱਤ ਅੱਠ ਦਸ ਸਾਲ ਦਾ ਕੋਈ ਬੱਚਾ ਜਾਂ ਬੱਚੀ ਸਾਹਮਣੇ ਬੈਠਾ ਹੋਵੇ? ਦੱਸਿਓ, ਬੋਲੋ, ਉਸ ਬੱਚੀ ਨੂੰ ਕੀ ਸੋਚਦੀ ਹੋਣੀ ਹੈ ਵੀ ਕੀ ਹੋ ਰਿਹਾ ਹੈ? ਕਿੱਦਾਂ ਕਿੱਦਾਂ ਦੇ ਸਵਾਲ ਉਹਦੇ ਮਨ 'ਚ ਆਉਂਦੇ ਹੋਣੇ ਆ। ਸੋਚੋ, ਜਦੋਂ ਆਪਾਂ ਬੱਚੇ ਸੀ, ਆਪਾਂ ਨੂੰ ਨਵੀਆਂ ਨਵੀਆਂ ਚੀਜ਼ਾਂ ਪਤਾ ਲੱਗਣੀਆਂ ਸ਼ੁਰੂ ਹੋਈਆਂ ਸੀ, ਆਪਾਂ ਕੀ ਕੀ ਸੋਚਦੇ ਹੁੰਦੇ ਸੀ ਵੀ ਇਹ ਕਿੱਦਾਂ ਹੋਊਗਾ, ਇਹ ਕਿੱਦਾਂ ਹੋਊਗਾ। ਉਦੋਂ ਤਾਂ ਕੋਈ ਮੋਬਾਈਲ ਮੋਬਾਈਲ ਇਹ ਉਹ ਚੀਜ਼ਾਂ ਵੀ ਨਹੀਂ ਸੀ ਜਿੱਥੋਂ ਪਤਾ ਲੱਗ ਸਕੇ। ਹੁਣ ਤਾਂ ਬੱਚੇ ਦੀ ਕਿਉਰਿਓਸਿਟੀ ਵਧੂਗੀ ਨਾ। ਇਹ ਇੰਨੇ ਬੇਗੈਰਤ, ਮੈਂ ਕੀ ਬਾਰ-ਬਾਰ ਇਹਨਾਂ ਨੂੰ ਉਹੀ ਵਰਡ ਕਵਾਂ, ਠੀਕ ਹੈ? ਜਿਹੜੇ ਲੋਕੀ ਫਿਰ ਇਹਨਾਂ ਨੂੰ ਗਾਲਾਂ ਕੱਢਦੇ ਪਏ ਆ ਨਾ, ਉਹ ਸਹੀ ਹੀ ਕੱਢਦੇ ਪਏ ਆ। ਪੈਣੀਆਂ ਚਾਹੀਦੀਆਂ, ਇਸ ਤੋਂ ਵੱਧ ਕੇ ਹੀ ਪੈਣੀਆਂ ਚਾਹੀਦੀਆਂ।
ਹਜੇ ਤਾਂ ਛੋਟੀ ਜਿਹੀ ਵਾਰਨਿੰਗ ਦੇ ਰਿਹਾ ਦਰਦ, ਹਜੇ ਮੇਨ ਦਰਦ ਤਾਂ ਉੱਠਣਾ। ਹਾਂ,
ਹੈਲੋ।
ਇਹਦਾ ਸਕਿੰਟ ਸਕਿੰਟ ਬਾਅਦ ਉੱਠਣਾ ਨਾ ਜਿਹੜਾ,
ਉਹਦਾ ਉਹਦਾ ਵੈਸੇ ਡਾਕਟਰ ਸਾਹਿਬ ਨੇ ਦੇਖ ਲਿਆ, ਉਹ ਕਹਿੰਦੇ ਵੀ ਹੈ ਉਹੀ ਪੇਨ ਹੈ ਇਹ, ਵੀ ਦਾਖਲ ਹੀ ਕਰ ਦੇਣਾ।
ਮੈਂ ਕਰ
ਤੇ ਡਿਲੀਵਰੀ ਹੋ ਜਾਣੀ ਜਾਂ ਸਕਿੰਟ ਸਕਿੰਟ ਬਾਅਦ ਹੋ ਜਾਣਾ, ਫਿਰ ਦਰਦ ਹੋਣਾ ਅਸਲੀ ਦਰਦ।
ਅੱਛਾ
ਉਹ ਬੇਗੈਰਤ, ਬੇਸ਼ਰਮ ਡੰਗਰ ਦੀਨ, ਤੈਨੂੰ ਅਕਲ ਮੱਤ ਕਿਸੇ ਨੇ ਨਹੀਂ ਦਿੱਤੀ ਹੈਗੀ। ਹੁਣ ਕੀ ਕਹਿ ਰਹੇ ਆ? ਇਹ ਤਾਂ ਥੋੜੀ ਜਿਹੀ ਵਾਰਨਿੰਗ ਦੇ ਰਿਹਾ ਹੈ, ਥੋੜਾ ਥੋੜਾ ਦਰਦ ਵਧੂਗਾ। ਤੇ ਉਹ ਕੋਲ ਖੜੀ ਕੀ ਕਹਿ ਰਹੀ ਹੈਗੀ ਹੈ? ਸਕਿੰਟ ਸਕਿੰਟ ਬਾਅਦ ਵੀ ਹੋਊਗਾ, ਮਿੰਟ ਮਿੰਟ ਬਾਅਦ ਵੀ ਹੋਊਗਾ। ਦੱਸੋ, ਠੀਕ ਹੈ? ਡਾਕਟਰ ਨੇ ਕਿਹਾ ਇਹ ਉਹੀ ਵਾਲਾ ਦਰਦ ਹੈਗਾ, ਤੇ ਪਿੱਛੇ ਕੀ ਬਕਵਾਸ ਕਰਦਾ ਪਿਆ ਸੀ ਵੀ ਟਾਈਮ ਪੂਰਾ ਹੋ ਗਿਆ, ਟਾਈਮ ਆ ਗਿਆ ਹੈਗਾ, ਡ੍ਰਿਪ ਲੱਗਣ ਲੱਗੀ ਹੈ। ਡ੍ਰਿਪ ਐਸੇ ਕਰਕੇ ਲਾਈ ਸੀ ਨਾ ਵੀ ਡ੍ਰਿਪ ਦੇ ਵਿੱਚ ਇੰਜੈਕਸ਼ਨ ਲਾਣਗੇ ਪੇਨ ਵਾਲੇ ਤੇ ਪੇਨ ਵਧੂਗਾ ਹੀ। ਤੇ ਹੁਣ ਕਿਉਂ ਕਹਿ ਰਿਹਾ ਹੈਗਾ ਡਾਕਟਰ ਕਹਿ ਰਿਹਾ ਤਾਂ ਉਹੀ ਵਾਲਾ ਪੇਨ ਹੈਗਾ? ਨਹੀਂ, ਮੈਨੂੰ ਇੱਕ ਗੱਲ ਦੱਸੋ ਵੀ ਜਿਹੜੇ ਤੁਹਾਡੇ ਵਲੋਗ ਹੈਗੇ ਆ, ਤੁ ਤੁਹਾਨੂੰ ਕੀ ਲੱਗਦਾ ਹੈਗਾ ਸਿਰਫ ਆ ਤੀਹ ਪੈਂਤੀ ਚਾਲੀ ਸਾਲ ਦੀ ਜਨਾਨੀਆਂ ਦੇਖਦੀਆਂ? ਕੋਈ ਕੁੜੀਆਂ, ਕੋਈ ਬੱਚੇ, ਕੋਈ ਮੁੰਡੇ, ਕੋਈ ਬਜ਼ੁਰਗ, ਠੀਕ ਹੈ, ਉਹ ਨਹੀਂ ਦੇਖਦੇ? ਉਹਨਾਂ ਸਾਹਮਣੇ ਕੀ ਹਰਕਤਾਂ ਤੁਸੀਂ ਕਰ ਰਹੇ ਹੈਗੇ ਹੋ? ਕਿਹਦੇ ਕਿਹਦੇ ਕੋਲ ਇਹ ਵਲੋਗ ਗਿਆ ਹੋਣਾ? ਤੁਸੀਂ ਨਾ ਸਾਰੇ ਜਣੇ ਮਤਲਬ ਬੱਚੇ ਦਾ ਮੂੰਹ ਦੇਖੋ ਇੱਥੇ, ਬੱਚਾ ਕੀ ਸੋਚ ਰਿਹਾ ਹੋਣਾ। ਅੱਗੇ ਜਿੰਨੀਆਂ ਵੀ ਕਲਿੱਪਾਂ ਲੱਗਣਗੀਆਂ, ਤੁਸੀਂ ਬੱਚੇ ਦੇ ਫੇਸ ਐਕਸਪ੍ਰੈਸ਼ਨ ਵੱਲ ਧਿਆਨ ਦੇਣਾ ਹੈਗਾ ਵੀ ਬੱਚਾ ਕਿਸ ਤਰ੍ਹਾਂ ਆਸੇ-ਪਾਸੇ ਐਂ ਦੇਖ ਰਿਹਾ, ਜਿਵੇਂ ਉਹਦੇ ਲਈ ਮਤਲਬ ਹੈ ਤਾਂ ਉਹ ਬੱਚੇ ਲਈ ਅਨੋਖੀ ਨਵੀਂ ਚੀਜ਼ ਹੈ, ਉਹਨੂੰ ਕੀ ਪਤਾ ਹੈਗਾ। ਪਰ ਇਹਨਾਂ ਨੂੰ ਸ਼ਰਮ ਹੀ ਨਹੀਂ ਹੈ।
ਬਾਈ, ਇਹ ਵੀ ਦੇਖ ਲਓ, ਹੈ ਲਹੂ ਲਿਆ ਚੀਜ਼ਾਂ ਹਨਾ।
ਪਹਿਲੇ ਵਿਆਹ ਦੀ ਖੁਸ਼ੀ।
ਹਾਂ,
ਕਹਿੰਦਾ ਨਾ ਮਾਂ ਮਾਂ ਕਹਿੰਦਾ ਸੌਖਾ ਨਹੀਂ ਪਿਆ ਕਿਤੇ।
ਤੇ ਬਾਅਦ ਬਾਅਦ ਮਾਂ ਪਤਾ ਕਹਿੰਦੇ
ਮਾਮੂ ਜੀ,
ਹਾਂ, ਕਿਆ
ਬਾਅਦ ਚ ਤੈਂ ਸਾਡੇ ਲਈ ਕੀ ਕਰਿਆ।
ਮਾਮੂ ਜੀ, ਪਹਿਲੇ ਵਿਆਹ ਦੀ ਖੁਸ਼ੀ ਸੀ, ਹੁਣ ਕਾਹਦੀ ਖੁਸ਼ੀ ਹੋ ਗਈ?
ਕਰਿਆ?
ਹੁਣ ਪਤਾ ਲੱਗਦਾ ਵੀ ਸਾਡੀ ਮਾਂ ਕਿਆ ਚੀਜ਼ ਹੁੰਦੀ ਹੈ।
ਹਾਂ।
ਆਪ ਮਾਂ ਬਾਪ ਬਣ ਕੇ ਫਿਰ ਸਾਨੂੰ ਮਾਂ ਬਾਪ ਦੀ ਕੀਮਤ ਪਤਾ ਲੱਗਦੀ।
ਇੱਕ ਤਾਂ ਨੇ ਪੂਰਾ ਟੱਬਰ ਸਾਰੀ ਦੁਨੀਆ ਨੂੰ ਗਿਆਨ ਦਿੰਦੇ ਰਹਿਣਗੇ ਤੇ ਆਪ ਇੱਕ ਵੀ ਗਿਆਨ ਵਾਲਾ ਕੰਮ ਕੋਈ ਨਹੀਂ ਕਰਦੇ, ਨਾ ਕੋਈ ਹਰਕਤ ਇਹੋ ਜਿਹੀ ਵਲੋਗਾਂ ਦੇ ਵਿੱਚ ਕਰਦੇ ਹੈਗੇ ਜਿੱਥੇ ਸਾਨੂੰ ਲੱਗੇ ਵੀ ਇਹਨਾਂ ਨੂੰ ਥੋੜੀ ਬਹੁਤੀ ਅਕਲ ਹੈ, ਥੋੜਾ ਬਹੁਤਾ ਗਿਆਨ ਹੈਗਾ, ਠੀਕ ਹੈ। ਹੁਣ ਕੀ ਕਹਿ ਰਿਹਾ? ਮਾਂ ਮਾਂ ਕਹਾਣਾ ਕੋਈ ਸੌਖਾ ਨਹੀਂ ਪਿਆ, ਮਾਂ ਮਾਂ ਕਹਿਣਾ ਕੋਈ ਸੌਖਾ ਨਹੀਂ ਪਿਆ, ਬਸ ਦੇਈ ਜਾ ਰਿਹਾ ਗਿਆਨ, ਠੀਕ ਹੈ ਨਾ। ਹੁਣ ਉਹ ਬੱਚਾ ਦੇਖੋ ਨਾਲ ਪਾਰਟਿਸਪੇਟ ਪੂਰਾ ਕਰ ਰਿਹਾ ਗੱਲਬਾਤ ਦੇ ਵਿੱਚ। ਪਹਿਲਾਂ ਵਿਆਹ ਦੀ ਖੁਸ਼ੀ ਸੀ, ਹੁਣ ਕਾਕੇ ਦੀ ਖੁਸ਼ੀ ਹੈਗੀ ਹੈ, ਤੇ ਉਹ ਹਟਦੀ ਕਿਧਰੇ ਬੋਲਣੋਂ ਇਹਨਾਂ ਦੀ ਭਾਬੀ, ਠੀਕ ਹੈ, ਪੂਰਾ ਪਾਰਟਿਸਪੇਟ ਕਰ ਰਹੀ ਹੈਗੀ ਹੈ। ਮਾਂ-ਬਾਪ ਬਣ ਕੇ ਪਤਾ ਲੱਗਦਾ ਹੈ ਮਾਂ-ਬਾਪ ਹੁੰਦੇ ਕੀ ਹੈਗੇ ਹੈ, ਇਹ ਉਹ, ਬਸ ਉਹ ਵੀ ਗਿਆਨ ਦੇਣ ਲੱਗੀ ਹੋਈ ਹੈ। ਮੌਕਾ ਮਿਲਿਆ ਨਾ ਅੱਜ ਉਹਨੂੰ ਬੋਲਣ ਦਾ, ਅੱਗੇ ਤਾਂ ਜੈਸਮਿਨ ਉਹਨੂੰ ਬੋਲਣ ਨਹੀਂ ਦਿੰਦੀ। ਤੁਹਾਨੂੰ ਪਤਾ ਜੈਸਮਿਨ ਕਿਸੇ ਨੂੰ ਨਹੀਂ ਆਪਣੇ ਅੱਗੇ ਬੋਲਣ ਦਿੰਦੀ, ਉਹਦੇ ਕੋਲ ਇੰਨੀਆਂ ਗੱਲਾਂ ਹੈਗੀਆਂ, ਠੀਕ ਹੈ ਨਾ। ਤੇ ਆ ਗਿਆਨ ਇੱਥੇ ਦੇਣ ਦਾ ਕੀ ਫਾਇਦਾ? ਤੁਹਾਡੇ ਵਲੋਗਾਂ ਦੇ ਵਿੱਚ ਵੀ ਇਹ ਗਿਆਨ ਥੋੜਾ ਝਲਕਣਾ ਚਾਹੀਦਾ ਨਾ, ਤੁਹਾਡੇ ਵਲੋਗਾਂ ਦੇ ਵਿੱਚ ਵੀ ਕੋਈ ਸੁਧਾਰ ਹੋਣਾ ਚਾਹੀਦਾ ਨਾ, ਬਟ ਨਹੀਂ, ਉੱਥੇ ਤਾਂ ਉੱਥੇ ਤਾਂ ਸਾਨੂੰ ਤੁਹਾਡੀਆਂ ਸਿਰਫ ਬੇਵਕੂਫੀਆਂ ਹੀ ਦੇਖਣ ਨੂੰ ਮਿਲਦੀਆਂ। ਅੱਗੇ ਦੇਖਦੇ ਹਾਂ।
ਹੁਣ ਬੜੇ ਬੜੇ ਕੱਟਦੇ ਤੇ ਤੁਹਾਨੂੰ ਹੈ ਨਾ ਰੋਟੀ ਖਾਣੀ ਨਾ ਜਾਣੀ।
ਹੂੰ, ਕੀ ਹੋਇਆ?
ਵਾਰੀ ਵਾਰੀ ਕੈਮਰਾ ਘੁਮਾ ਕੇ ਜੈਸਮਿਨ ਵੱਲ ਕਰੀ ਜਾਂਦਾ, ਦਿਖਾਉਂਦਾ ਪਿਆ, ਦੇਖੋ ਜੀ ਉਹ ਲਿਟੀ ਪਈ ਹੈਗੀ ਹੈ ਦਰਦਾਂ ਦੇ ਵਿੱਚ, ਦੇਖ ਲਓ, ਠੀਕ ਹੈ। ਕੈਮਰਾ ਦਾ ਐਂਗਲ ਇਹਨੇ ਚੇਂਜ ਕੀਤਾ ਹੀ ਨਹੀਂ ਹੈ, ਠੀਕ ਹੈ। ਬੱਚਾ ਫਿਰ ਉੱਥੇ ਖੜਾ ਨਾ, ਦਰਦ ਵਧੀ ਜਾ ਰਹੀ ਹੈ, ਹਾਲਤ ਖਰਾਬ ਹੋਈ ਜਾ ਰਹੀ ਹੈ, ਲੇਕਿਨ ਸਟਿਲ ਉਹ ਬੰਦਾ ਵੀ ਜੋ ਇਹਨਾਂ ਦਾ ਜੀਜਾ, ਠੀਕ ਹੈ, ਤੇ ਬੱਚਾ ਵੀ ਸਟਿਲ ਉੱਥੇ ਹੈ।
ਤੇਰਾ ਨੰਬਰ ਦੇਣਾ ਹੈ
ਨਾ ਬਾਬਾ, ਮੇਰੇ ਕੋਲ ਤਾਂ ਮੰਮੀ ਨਾਲ ਨਹੀਂ ਗੱਲ ਹੁੰਦੀ।
ਹੈਂ, ਹੁਣ ਬਲਜੇ
ਇਹਨੇ ਬਲਜਿੰਦਰ ਨਾਲ ਨਾ ਤੇਰਾ ਨੰਬਰ ਇੱਕ ਦਿਨ ਦੇਵਾਂ ਉਹਨੂੰ।
ਨਾ, ਮੇਰੇ ਕੋਲ ਤਾਂ ਮੰਮੀ ਨਾਲ ਨਹੀਂ ਗੱਲ ਹੁੰਦੀ।
ਜੇ ਸਾਰੀ ਰਾਤ ਵੀ ਫੋਨ ਦੇ ਦਿੱਤਾ ਉਹਨੇ।
ਉਹਨੇ ਹੁਣ ਵੀ ਨਹੀਂ ਹਟਣਾ, ਜਿੰਨਾ ਮਰਜ਼ੀ ਝਿੜਕ ਲਓ, ਉਹਨੇ ਫੇਰ ਕਰ ਲੈਣਾ ਹੁਣ ਥੋੜੀ ਦੇਰ ਬਾਅਦ।
ਆ ਬੈਠੇ ਬੈਠੇ ਪੰਜ ਛੇ ਫੋਨ ਆ ਗਏ ਉਹਦੇ।
ਮੇਰਾ ਮੰਮੀ ਨਾਲ ਅੱਜ ਹੁੰਦੀ, ਮੰਮੀ ਸਭ ਠੀਕ ਆ, ਸਭ ਰਾਜ਼ੀ ਖੁਸ਼ੀ ਆ, ਕੋਈ ਨਹੀਂ ਜਿੰਨਾ ਮਸਲਾ ਚੱਲ ਬਾਅਦ ਚ ਫੋਨ ਕਰਦੀ।
ਉਹ ਦਰਵਾਜ਼ਾ ਲਾ ਦੇਣਾ ਤਾਂ।
ਪਤਾ ਨਹੀਂ ਹੁਣ ਕਿਹਦੀਆਂ ਗੱਲਾਂ ਮਾਰੀ ਜਾ ਰਹੇ ਹੈਗੇ ਆ। ਪੰਜ ਛੇ ਉਹਦੇ ਫੋਨ ਆ ਗਏ, ਜਿੰਨਾ ਮਰਜ਼ੀ ਝਿੜਕ ਲਓ ਉਹਨੇ ਨਹੀਂ ਹਟਣਾ ਹੈਗਾ, ਇਦਾਂ ਹੀ ਬੈਠੇ ਜਬਲੀਆਂ ਮਾਰੀ ਜਾ ਰਹੇ ਹੈ, ਬਾਰ-ਬਾਰ ਘੁਮਾ ਕੇ ਕੈਮਰਾ ਉਹਦੇ ਵੱਲ ਕਰੀ ਜਾ ਰਿਹਾ ਹੈ, ਉਹਦੀ ਪੇਨ ਵਧੀ ਜਾ ਰਹੀ ਹੈ ਤੇ ਇਹਨਾਂ ਦੀ ਬੇਸ਼ਰਮੀ ਤੇ ਬੇਗੈਰਤ ਦੋਨੇ ਚੀਜ਼ਾਂ ਵਧੀ ਜਾ ਰਹੀਆਂ, ਠੀਕ ਹੈ ਨਾ। ਕਿਸੇ ਨੂੰ ਕੋਈ ਸ਼ਰਮ ਨਹੀਂ। ਉਹ ਜਿਹੜੀ ਸਾਹਮਣੇ ਦੀ ਨਨਾਣ ਬੈਠੀ ਨਾ, ਮੈਨੂੰ ਲੱਗਿਆ ਸੀ ਸ਼ਾਇਦ ਇੱਕ ਪੁਆਇੰਟ ਤੇ ਆ ਕੇ ਉਹ ਕਹਿ ਦੇਗੀ ਵੀ ਤੁਸੀਂ ਬਾਹਰ ਚਲ ਜਾਓ ਆਪਣੇ ਘਰ ਵਾਲੇ ਨੂੰ, ਜਾਂ ਕਹਿ ਦੇਗੀ ਆਪਣੇ ਘਰ ਵਾਲੇ ਨੂੰ ਵੀ ਤੁਸੀਂ ਕੁੜੀ ਨੂੰ ਲੈ ਕੇ ਘਰੇ ਪਹੁੰਚਦੇ ਹੋਵੋ, ਠੀਕ ਹੈ। ਤੋ ਕੁਝ ਵੀ ਨਹੀਂ, ਕਿਸੇ ਨੂੰ ਅਕਲ ਨਹੀਂ ਹੈਗੀ। ਤੇ ਇਹ ਸੀ ਅੱਜ ਦੀ ਵੀਡੀਓ, ਠੀਕ ਹੈ। ਆਪਾਂ ਇਹਦੀ ਪ੍ਰੈਗਨੈਂਸੀ ਦੇ ਟਾਈਮ ਤੇ, ਜੈਸਮਿਨ ਦੀ ਪ੍ਰੈਗਨੈਂਸੀ ਦੇ ਟਾਈਮ ਤੇ ਕੋਈ ਵੀ ਇਹਦੇ ਤੇ ਵੀਡੀਓ ਨਹੀਂ ਪਾਈਆਂ। ਉਹ ਮੇਰੇ ਪਰਸਨਲ ਰੀਜ਼ਨ ਸੀ, ਮੇਰੇ ਸੈਲਫ ਕੌਨਸ਼ੀਅਸ ਨਹੀਂ ਅਲਾਉ ਕਰਦੇ ਸੀ ਵੀ ਕੋਈ ਲੇਡੀ ਪ੍ਰੈਗਨੈਂਟ ਹੈਗੀ ਤੇ ਮੈਂ ਉੱਤੇ ਵੀਡੀਓ ਬਣਾਵਾਂ। ਹੁਣ ਬੇਬੀ ਹੋ ਗਿਆ, ਬੇਬੀ ਹੋਈ ਨੂੰ ਵੀ ਤਿੰਨ ਚਾਰ ਦਿਨ ਹੋ ਗਏ ਹੈਗੀ ਹੈ, ਠੀਕ ਹੈਗੀ ਹੈ ਜੈਸਮਿਨ, ਇਸ ਕਰਕੇ ਮੈਂ ਇੱਥੇ ਵੀਡੀਓ ਬਣਾਉਣ ਦਾ ਸੋਚਿਆ। ਤੇ ਆ ਜਿਹੜੇ ਅੱਠ ਤਿੰਨ ਚਾਰ ਦਿਨਾਂ ਦੇ ਵਿੱਚ ਇਹਨਾਂ ਨੇ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਬਾਰਾਂ ਪੰਦਰਾਂ ਵਲੌਗ ਪਾਤੇ ਹੈਗੇ ਆ, ਇਹ ਤਾਂ ਹੱਦਾਂ ਹੀ ਪਾਰ ਕਰੀ ਜਾ ਰਹੇ ਆ। ਤੇ ਮੈਂ ਕੋਸ਼ਿਸ਼ ਕਰੂੰਗੀ ਵੱਧ ਤੋਂ ਵੱਧ ਜਿਹੜੀ ਇਹਨਾਂ ਦੀ ਗਲਤੀਆਂ ਹੈਗੀਆਂ ਤੁਹਾਡੇ ਸਾਹਮਣੇ ਲੈ ਕੇ ਆਵਾਂ, ਠੀਕ ਹੈ ਜੀ। ਤੇ ਜਿਹੜੇ ਆਪਾਂ ਪਿੱਛੇ ਜੇ ਇੱਥੇ ਇੰਨੇ ਮਹੀਨੇ ਨਹੀਂ ਵੀਡੀਓ ਬਣਾਈ ਹੈਗੀ, ਉਹ ਕੋਟਾ ਵੀ ਤਾਂ ਪੂਰਾ ਕਰਨਾ ਹੀ ਹੈ ਨਾ, ਠੀਕ ਹੈ ਨਾ। ਤੇ ਉਹ ਕੋਸ਼ਿਸ਼ ਕਰਾਂਗੇ ਆਪਾਂ ਵੱਧ ਤੋਂ ਵੱਧ ਕੋਟਾ ਪੂਰਾ ਕਰ ਸਕੀਏ, ਠੀਕ ਹੈ। ਤੇ ਤੁਸੀਂ ਵੀ ਇਹਨਾਂ ਵਰਗੇ ਲੋਕਾਂ ਨੂੰ ਸਪੋਰਟ ਕਰਨੀ ਬੰਦ ਕਰੋ, ਅਨਸਬਸਕ੍ਰਾਈਬ ਕਰੋ ਇਹੋ ਜਿਹੇ ਚੈਨਲਾਂ ਨੂੰ, ਠੀਕ ਹੈ ਜੀ, ਤਾਂ ਜੋ ਸਾਡੇ ਤੁਹਾਡੇ ਬੱਚਿਆਂ ਤੇ ਇਦਾਂ ਦੇ ਵਲੋਗਾਂ ਦਾ ਕੋਈ ਬੁਰਾ ਅਸਰ ਨਾ ਪਵੇ। ਤੇ ਇਹ ਸੀ ਅੱਜ ਦੀ ਵੀਡੀਓ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।
ਉਹ ਪਤੰਦਰ ਜਿੰਨਾ ਉਹਨੂੰ ਰੋਕੋ ਨਾ ਫੋਨ ਨਹੀਂ ਕਰਨਾ, ਉਨਾ ਜ਼ਿਆਦਾ ਕਰਦਾ।
ਬਹੁਤ ਤੰਗ ਕਰਦਾ।
ਇੱਕ ਵਾਰ ਮੇਰਾ ਨੰਬਰ ਆ ਗਿਆ ਤਾਂ ਉਹਦੇ ਕੋਲ ਪਤਾ ਨਹੀਂ ਕਿੱਥੇ ਤੇ ਉਹਨੇ ਮੇਰੀ ਬਹੁਤ ਰੇਲ ਬਣਾਈ।
ਇੱਕ ਦਿਨ ਮੇਰੇ ਮਾਮੂ ਜੀ, ਮੇਰੇ ਜਦ ਜਦ ਮੈਂ ਆਇਆ ਸੀ, ਉਹਦਾ ਦਿਮਾਗ ਹੀ ਖਾ ਕੇ ਛੱਡਿਆ ਹੀ ਜਾਉਂਗੀ।
ਹੈ।
ਜਾਂ ਇੱਕ ਦਿਨ ਬਲਵਿੰਦਰ ਆਇਆ, ਮੈਂ ਤਾਂ ਮੇਰਾ ਦਿਮਾਗ ਹੀ ਖਾ ਛੱਡਾ ਹੀ ਨਹੀਂ।
ਇਹਦਾ ਦਿਮਾਗ ਹੀ ਖਾ ਕੇ ਦੋ ਦਿਨ ਰਹਿ ਗਏ ਨਾ, ਤਿੰਨ ਦਿਨ।
ਅੱਛਾ।
ਇਹਦਾ ਦਿਮਾਗ ਸਾਰਾ ਖਾ ਲਿਆ ਉਹਨੇ।